ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਜਹਾਜ਼ ਆਪਣਾ ਇਸ ਟਾਈਮ ਪਹੁੰਚ ਗਿਆ ਜੀ ਅਮਰੀਕਾ ਦੇ ਵਿੱਚ। ਆਪਾਂ ਸਵੇਰੇ, ਅੱਜ ਦਿਨ ਆ ਸ਼ੁੱਕਰਵਾਰ, ਸਤਾਰਾਂ ਤਰੀਕ ਆ ਅੱਜ, ਦਿਨ ਸ਼ੁੱਕਰਵਾਰ, ਤੇ ਅੱਜ ਆਪਾਂ ਸਵੇਰੇ ਤੜਕੇ ਚਾਰ ਵਜੇ ਇੱਥੇ ਪਹੁੰਚ ਗਏ ਹਾਂ ਅਮਰੀਕਾ ਦੇ ਵਿੱਚ। ਤੇ ਐਲਏ ਸ਼ਹਿਰ ਹੈ ਅਮਰੀਕਾ ਦਾ, ਠੀਕ ਆ। ਮੈਂ ਤੁਹਾਨੂੰ ਚਾਰ ਚੁਫੇਰਾ ਸਾਰਾ ਇੱਥੋਂ ਦਾ ਚੰਗੀ ਤਰ੍ਹਾਂ ਵਿਖਾਉਣਾ ਵਾ। ਐਲਏ ਸ਼ਹਿਰ ਦੇ ਵਿੱਚ ਆਪਾਂ ਪਹੁੰਚੇ ਹਾਂ, ਬਹੁਤ ਹੀ ਜ਼ਿਆਦਾ ਮਸ਼ਹੂਰ ਸ਼ਹਿਰ ਹੈ ਇੱਥੋਂ ਦਾ ਇਹ। ਇਹਦਾ ਨਾਂ ਤੁਸੀਂ ਗਾਣਿਆਂ ਦੇ ਵਿੱਚ, ਹੁਣੇ ਚੀਮੇ ਬਾਈ ਨੇ ਨਵਾਂ ਗਾਣਾ ਕੱਢਿਆ, ਉਹਦੇ ਵਿੱਚ ਵੀ ਐਲਏ ਸ਼ਹਿਰ ਦਾ ਜ਼ਿਕਰ ਹੁੰਦਾ ਵਾ। ਫਿਰ ਦਿਲਜੀਤ ਦੋਸਾਂਝ ਦਾ ਬੜਾ ਪੁਰਾਣਾ ਗਾਣਾ, ਤੈਨੂੰ ਗੱਡੀ 'ਚ ਬਿਠਾ ਕੇ ਲੈ ਜਾਵਾਂ ਆਂਦਾ ਨੀ ਮੈਂ ਐਲਏ 'ਚ, ਇਹ ਉਹ ਸ਼ਹਿਰ ਆ। ਸ਼ਹਿਰ ਇਹ ਮਸ਼ਹੂਰ ਤਾਂ ਵਾ, ਇੱਕ ਵਾਰ ਤੁਸੀਂ ਮਗਰ ਝਾਤੀ ਮਾਰ ਲਓ, ਬਾਕੀ ਮੈਂ ਤੁਹਾਨੂੰ ਇੱਕ ਵਾਰ ਚੰਗੀ ਤਰ੍ਹਾਂ ਵਿਖਾਉਣਾ ਵਾ। ਸ਼ਹਿਰ ਇਹ ਜਿਹੜਾ ਇਹ ਮਸ਼ਹੂਰ ਤਾਂ ਵਾ ਕਿਉਂਕਿ ਇੱਥੇ ਜਿਹੜੀਆਂ ਹਾਲੀਵੁੱਡ ਦੀਆਂ ਜਿਹੜੀਆਂ ਫਿਲਮਾਂ ਬਣਦੀਆਂ ਨਾ, ਉਹਦੇ ਮਸ਼ਹੂਰ ਜਿਹੜੇ ਐਕਟਰ ਆ ਸਾਰੇ ਉਹਨਾਂ ਦੇ ਘਰ ਇੱਥੇ ਹੀ ਆ। ਜਿਸ ਤਰ੍ਹਾਂ ਆਪਣਾ ਬੰਬੇ ਦੇ ਵਿੱਚ ਆਪਣੇ ਬਾਲੀਵੁੱਡ ਆ, ਉਸ ਤਰ੍ਹਾਂ ਜਿਹੜਾ ਹਾਲੀਵੁੱਡ ਆ ਨਾ ਇੱਥੋਂ ਦਾ, ਉਹ ਐਲਏ ਸ਼ਹਿਰ ਦੇ ਵਿੱਚ ਹੀ ਆ। ਤੇ ਬਾਕੀ ਇੱਥੇ ਦੋ ਵੱਡੇ ਪੋਰਟ ਆ, ਇੱਕ ਆ ਏਪੀਐਮ ਟਰਮੀਨਲ ਤੇ ਇੱਕ ਉਹ ਜਿਹੜਾ ਮੇਰੇ ਪਿੱਛੇ ਦਿਸਣ ਦਿਆ ਨਾ। ਇੱਕ ਮਿੰਟ, ਮੈਂ ਤੁਹਾਨੂੰ ਕੈਮਰਾ ਹੁਣ ਘੁਮਾ ਕੇ ਵਿਖਾਵਾਂ। ਹਾਂਜੀ, ਇੱਥੋਂ ਨਾ ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ ਵਾ। ਜਿਹੜਾ ਉਹ ਪੋਰਟ ਦਿਸਣ ਦਿਆ ਵਾ ਨਾ, ਉਹ ਆ ਲੌਂਗ ਬੀਚ। ਆਪਣੇ ਜਿਹੜੇ ਪੰਜਾਬੀ ਜਿਹੜੇ ਭਰਾ ਜਿਹੜੇ ਜਾਂ ਆਪਣੇ ਜ਼ਿਆਦੇ ਲੋਕ ਉਹ ਰਹਿੰਦੇ ਆ ਨਾ, ਉਹ ਲੌਂਗ ਬੀਚ ਏਰੀਆ 'ਚ ਰਹਿੰਦੇ, ਜਿਹੜੀਆਂ ਅੱਗੇ ਕਰੇਨਾਂ ਦਿਸਣ ਦੀਆਂ, ਠੀਕ ਆ। ਤੇ ਆਪਾਂ ਹੁਣ ਇਸ ਟਾਈਮ ਆ ਏਪੀਐਮ ਟਰਮੀਨਲ ਦੇ ਉੱਤੇ ਆ। ਪਿੱਛੇ ਸਾਡੀ ਕੰਪਨੀ ਦਾ ਜਹਾਜ਼ ਇੱਕ ਖਲੋਤਾ ਵਾ ਤੇ ਜਹਾਜ਼ ਦੇ ਉੱਤੋਂ ਕੰਟੇਨਰ ਲੱਥਣ ਲੱਗ ਪਏ ਆ, ਲਹਿਣ ਲੱਗ ਪਏ ਆ। ਸਾਰੀ ਤੁਹਾਨੂੰ ਚੀਜ਼ ਅੱਜ ਦੀ ਇੱਥੋਂ ਦੀ ਦੱਸਦਾ ਮੈਂ ਚੰਗੀ ਤਰ੍ਹਾਂ। ਪਹਿਲੋਂ ਪਰ ਉੱਤੋਂ ਨਾ ਇੱਕ ਮੇਨ ਚੀਜ਼ ਤੁਹਾਨੂੰ ਵਿਖਾ ਦਾਂ ਵੀ ਇੱਧਰ ਝਾਤੀ ਮਾਰੋ। ਆਹ ਜਿਹੜਾ ਨਾ ਆਪਣੇ ਜਹਾਜ਼ ਦੇ ਵਿੱਚ ਭਰਨ ਦਿਆ ਤੇਲ, ਪਹਿਲਾਂ ਤਾਂ ਤੁਹਾਨੂੰ ਮੈਂ ਇਹਦੇ ਬਾਰੇ ਦੱਸਦਾ, ਆ ਜਾਓ। ਇਹ ਜਿਹੜਾ ਆਪਣਾ ਜਹਾਜ਼ ਹੈ ਨਾ, ਜਦੋਂ ਇਸ ਤਰ੍ਹਾਂ ਪੋਰਟ ਤੇ ਪਹੁੰਚ ਜਾਂਦਾ ਵਾ ਨਾ, ਤੁਹਾਡੇ ਬੜੇ ਸਵਾਲ ਆਏ ਵੀ ਜਹਾਜ਼ ਦੇ ਵਿੱਚ ਤੇਲ ਕਿੰਨਾ ਪੈਂਦਾ ਵਾ, ਸਾਨੂੰ ਇਹ ਦੱਸ ਵੀ ਸਮੁੰਦਰੀ ਜਹਾਜ਼ ਦੇ ਵਿੱਚ ਤੇਲ ਕਿੰਨਾ ਪੈਂਦਾ ਵਾ, ਕਿਵੇਂ ਪੈਂਦਾ, ਉਹਦੇ ਬਾਰੇ ਸਾਰੀ ਜਾਣਕਾਰੀ। ਆਜੋ ਪਹਿਲਾਂ ਆਪਾਂ ਇੱਥੋਂ ਹੀ ਸਟਾਰਟ ਕਰਦੇ ਹਾਂ। ਤੇ ਪਹਿਲਾਂ ਮੈਂ ਤੁਹਾਨੂੰ ਵਿਖਾ ਦਾਂ, ਇੱਕ ਮਿੰਟ ਖਲੋ ਜਾਓ ਜੀ। ਤੇ ਆਹ ਮਾਰੋ ਝਾਤੀ, ਆਹ ਜਿਹੜਾ ਨਾ ਤੁਸੀਂ ਵੇਖਣ ਦਾ, ਇਹਨੂੰ ਕਹਿੰਦੇ ਆ ਬੰਕਰ ਬਾਰਜ। ਇਹ ਆਪਣੇ ਜਹਾਜ਼ ਦਾ ਤੁਸੀਂ ਚੱਲਦਾ ਫਿਰਦਾ ਇਹਨੂੰ ਪੈਟਰੋਲ ਪੰਪ ਹੀ ਮੰਨ ਕੇ ਚੱਲੋ। ਇਹ ਆਪਣੇ ਜਹਾਜ਼ ਵਾਸਤੇ ਲੈ ਕੇ ਆਇਆ ਤੇਲ, ਠੀਕ ਹੈ ਜੀ। ਇਹਨੇ ਇਸ ਤਰ੍ਹਾਂ ਇਹ ਵੀ ਇੱਕ ਸ਼ਿਪ ਵਾਂਗੂ ਹੀ ਹੁੰਦਾ ਵਾ, ਇਹਦੇ ਵਿੱਚ ਡੀਜ਼ਲ ਆਪਣੇ ਜਹਾਜ਼ 'ਚ ਪੈਂਦਾ, ਠੀਕ ਹੈ। ਸਾਰਾ ਡੀਜ਼ਲ ਲੈ ਕੇ ਆਇਆ ਵਾ ਤੇ ਚਾਰ ਹਜ਼ਾਰ ਟਨ ਜਿਹੜਾ ਤੇਲ ਆ ਉਹ ਅੱਜ ਆਪਣੇ ਜਹਾਜ਼ ਦੇ ਵਿੱਚ ਲੋਡ ਹੋਣਾ ਵਾ, ਚਾਰ ਹਜ਼ਾਰ ਟਨ, ਠੀਕ ਆ। ਇੱਕ ਹਜ਼ਾਰ ਲੀਟਰ ਦਾ ਇੱਕ ਟਨ ਹੁੰਦਾ ਵਾ ਤੇ ਚਾਰ ਹਜ਼ਾਰ ਟਨ ਆਪਣੇ ਜਹਾਜ਼ 'ਚ ਅੱਜ ਤੇਲ ਲੋਡ ਹੋਣਾ। ਤੇ ਜਹਾਜ਼ ਦੇ ਆਪਣੇ ਦੀ ਕਪੈਸਿਟੀ ਜਿਹੜੀ ਇਹਦੇ ਵਿੱਚ ਮੈਕਸੀਮਮ ਤੇਲ ਆਪਾਂ ਲੋਡ ਕਰ ਸਕਦੇ ਹਾਂ ਦਸ ਹਜ਼ਾਰ ਟਨ, ਇਹਦੇ ਵਿੱਚ ਆਪਾਂ ਤੇਲ ਜਿਹੜਾ ਲੋਡ ਕਰ ਸਕਦੇ ਹਾਂ ਜਹਾਜ਼ ਦੇ ਵਿੱਚ, ਇਹਦੀ ਕਪੈਸਿਟੀ ਇੰਨੀ ਆ। ਤੇ ਇੱਕ ਦਿਨ ਦੀ ਜਿਹੜੀ ਇਹਦੀ ਕੰਜਪਸ਼ਨ ਆ ਨਾ, ਇਹ ਆਪਣਾ ਜਹਾਜ਼ ਇੱਕ ਦਿਨ ਦੇ ਵਿੱਚ ਜਿਹੜਾ ਇਹਦਾ ਮੇਨ ਇੰਜਣ ਆ ਨਾ, ਉਹ ਇੱਕੋ ਮੇਨ ਇੰਜਣ ਆ, ਉਹ ਨੱਬੇ ਟਨ ਨੱਬੇ ਟਨ ਤੇਲ ਜਿਹੜਾ ਇੱਕ ਦਿਨ ਦਾ ਉਹ ਖਾ ਜਾਂਦਾ ਚੌਵੀਆਂ ਘੰਟਿਆਂ ਦਾ। ਯਾਨੀ ਕਿ ਲਗਭਗ ਤੁਸੀਂ ਜੇ ਉਹਨੂੰ ਲੀਟਰਾਂ 'ਚ ਕਨਵਰਟ ਕਰੋ ਨਾ ਤੇ ਸੈਂਤੀ ਸੌ ਲੀਟਰ, ਪੈਂਤੀ ਸੌ ਤੋਂ ਸੈਂਤੀ ਸੌ ਲੀਟਰ ਜਿਹੜਾ ਇਹ ਇੱਕ ਘੰਟੇ ਦਾ ਤੇਲ ਆਪਣਾ ਜਹਾਜ਼ ਦਾ ਮੇਨ ਇੰਜਣ ਖਾਂਦਾ ਵਾ। ਬਾਕੀ ਨੱਬੇ ਟਨ ਤੇ ਇਹਦਾ ਖਾਂਦਾ ਮੇਨ ਇੰਜਣ, ਜਿਹਨੇ ਇਹਨੂੰ ਜਹਾਜ਼ ਨੂੰ ਚਲਾਉਣਾ ਵਾ, ਇਹਨੂੰ ਧੱਕਣਾ ਜਹਾਜ਼ ਨੂੰ ਗਾਂਹ ਨੂੰ, ਇਹਨੇ ਮੂਵ ਕਰਨਾ ਵਾ। ਬਾਕੀ ਇਹਦੇ ਵਿੱਚ ਜਨਰੇਟਰ ਲੱਗੇ ਚਾਰ, ਜਿਹਦੇ ਕਰਕੇ ਜਹਾਜ਼ ਦੇ ਉੱਤੇ ਬੱਤੀ ਆਉਂਦੀ ਆ। ਉਹਦਾ ਤੁਹਾਨੂੰ ਸਾਰਾ ਰਾ- ਇੱਕ ਟ੍ਰਿਪ ਜਿਹੜਾ ਮੈਂ ਇਸ ਆਪਣੇ ਇੰਜਨ ਰੂਮ ਦਾ ਬਾਅਦ ਚ ਵਿਖਾਊਂਗਾ। ਉਹ ਉਹਨੇ ਦਸ ਟਨ ਖਾਣਾ, ਠੀਕ ਆ, ਇੱਕ ਦਿਨ ਦਾ, ਯਾਨੀ ਕਿ ਸੌ ਟਨ ਦੀ ਜਿਹੜੀ ਚੌਵੀਆਂ ਘੰਟਿਆਂ ਦੀ ਇਹਦੀ ਕੰਜਪਸ਼ਨ ਆ। ਤੇ ਚਾਰ ਹਜ਼ਾਰ ਟਨ ਇਹਦੇ ਚ ਆਪਾਂ ਅੱਜ ਤੇਲ ਲੋਡ ਕਰਨ ਲੱਗੇ ਆ ਆਪਣੇ ਜਹਾਜ਼ ਦੇ ਵਿੱਚ। ਇਹ ਹੁਣ ਤੁਸੀਂ ਆਪ ਹਿਸਾਬ ਲਾ ਲਓ।
ਵੀ ਜਿਹੜਾ ਆਪਣਾ ਇਹ ਚਾਰ ਹਜ਼ਾਰ ਟਨ ਆਪਣੇ ਜਹਾਜ਼ 'ਚ ਜਿਹੜਾ ਤੇਲ ਪੈਣਾ ਹੈ ਨਾ, ਇਹ ਕਿੰਨੇ ਦਿਨ ਚੱਲੂਗਾ। ਚਾਰ ਹਜ਼ਾਰ ਟਨ ਤੇ ਸੌ ਟਨ ਇੱਕ ਦਿਨ ਦਾ ਵਰਤੋਂ ਆ, ਠੀਕ ਆ। ਤੇ ਮੇਰੇ ਹਿਸਾਬ ਨਾਲ ਉਹ ਚਾਲੀ ਕੁ ਦਿਨ ਹੀ ਚੱਲੂਗਾ, ਠੀਕ ਆ। ਇਹ ਤਾਂ ਹੋ ਗਈ ਗੱਲ ਤੇਲ ਦੀ। ਹੁਣ ਆਪਾਂ ਜੇ ਗੱਲ ਕਰੀਏ ਨਾ ਰੇਟ ਦੀ, ਵੀ ਇਹ ਤੇਲ ਦਾ ਰੇਟ ਕੀ ਮਿਲਦਾ ਆਪਾਂ ਨੂੰ, ਤੇ ਇਹ ਆਪਾਂ ਜਿੱਥੋਂ ਹੁਣ ਤੇਲ ਲੋਡ ਕਰਨ ਦੇ ਆ ਨਾ ਚਾਰ ਹਜ਼ਾਰ ਟਨ, ਇਹ ਆਪਾਂ ਨੂੰ ਸੱਤ ਸੌ ਤੇ ਪੰਤਾਲੀ ਡਾਲਰਾਂ ਦਾ ਇੱਕ ਟਨ ਤੇਲ, ਯਾਨੀ ਕਿ ਹਜ਼ਾਰ ਲੀਟਰ ਤੇਲ ਆ, ਉਹ ਸੱਤ ਸੌ ਪੰਤਾਲੀ ਅਮਰੀਕੀ ਡਾਲਰਾਂ ਦਾ ਆਪਣੇ ਜਹਾਜ਼ ਦੇ ਵਿੱਚ ਤੇਲ ਲੋਡ ਹੋਣਾ ਵਾ। ਤੇ ਇਹ ਵੀ ਹੁਣ ਤੁਸੀਂ ਅੱਜ ਦੀ ਅਮਰੀਕਾ ਦੀ ਕਰੰਸੀ ਦਾ ਰੇਟ ਚੈੱਕ ਕਰ ਲਓ ਗੂਗਲ ਤੇ, ਤੁਹਾਨੂੰ ਪਤਾ ਲੱਗ ਜਾਣਾ। ਤੇ ਸੱਤ ਸੌ ਪੰਤਾਲੀ ਡਾਲਰਾਂ ਨੂੰ ਬਾਅਦ ਵਿੱਚ ਚਾਰ ਹਜ਼ਾਰ ਦੇ ਨਾਲ ਗੁਣਾ ਮਾਰਿਓ ਤੇ ਤੁਹਾਨੂੰ ਇਹ ਪਤਾ ਲੱਗ ਜੂ ਵੀ ਅੱਜ ਆਪਣੇ ਜਹਾਜ਼ ਦੇ ਵਿੱਚ ਕਿੰਨਾ ਤੇਲ ਲੋਡ ਹੁੰਦਾ, ਕਿੰਨੇ ਦਾ ਤੇਲ ਪੈਣਾ ਵਾ ਤੇ ਚੱਲਣਾ ਇਹਨੇ ਕਿੰਨੇ ਦਿਨ ਆ, ਠੀਕ ਆ। ਸਾਰਾ ਤੁਹਾਨੂੰ ਮੈਂ ਦੱਸਤਾ ਹੁਣ। ਤੇ ਅੱਗੇ ਹੁਣ ਆਪਾਂ ਗੱਲ ਕਰਦੇ ਆਂ, ਆਜੋ ਜੀ ਆਹਦੇ ਚਾਰ ਚੁਫੇਰੇ ਦੀ ਨਿਗਾਹ ਮਾਰਦੇ ਹਾਂ ਪਹਿਲੋਂ, ਠੀਕ ਆ। ਤੁਹਾਨੂੰ ਅੱਜ ਇੱਥੋਂ ਦਾ ਸਾਰਾ ਵਿਊ ਵਿਖਾਉਂਦੇ ਆ ਵੀ ਸਮੁੰਦਰ ਦੇ ਵਿੱਚ ਜਿਹੜਾ ਆਪਣਾ ਜਹਾਜ਼ ਆ ਕੇ ਲੱਗਾ ਇੱਥੇ ਐਲ ਏ ਸ਼ਹਿਰ ਅਮਰੀਕਾ ਦੇ, ਇੱਥੋਂ ਚਾਰ ਚੁਫੇਰੇ ਦਾ ਵਿਊ ਕਿਵੇਂ ਦਾ ਮਿਲਦਾ ਤੇ ਕੀ ਕੀ ਵੇਖਣ ਨੂੰ ਮਿਲਦਾ। ਪਹਿਲੋਂ ਤੇ ਆਹ ਜਿਹੜੇ ਜਹਾਜ਼ ਵੇਖ ਦਿਸਣ ਦੇ ਤੁਹਾਨੂੰ ਨਾ, ਇਹ ਵੀ ਆਪਣੇ ਨਾਲ ਦੇ ਹੀ ਜਹਾਜ਼ ਆ, ਇਹ ਦੂਸਰੀ ਕੰਪਨੀ ਦੇ ਆ, C M A C G M ਇਸ ਕੰਪਨੀ ਦਾ ਨਾਮ ਆ। ਇਹਦੇ ਜਹਾਜ਼ ਇਸ ਬੰਨੇ ਲੱਗਦੇ ਆ। ਆਪਣੀ ਜਿਹੜੀ ਕੰਪਨੀ ਆ ਇਹ ਮਕਸ ਆ, ਠੀਕ ਆ। ਤੁਹਾਨੂੰ ਮੈਂ ਵਿਖਾ ਦਿੰਦਾ ਇੱਕ ਵਾਰ ਆਵੇ, ਆਪਣੀ ਕੰਪਨੀ ਦਾ ਲੋਗੋ ਇਦਾਂ ਦਾ ਵਾ, ਬਲੂ ਕਲਰ ਦੇ ਆਪਣੇ ਜਹਾਜ਼ ਹੁੰਦੇ। ਤੇ ਉਹ ਜਿਹੜਾ ਮਗਰ ਜਹਾਜ਼ ਲੱਗਾ ਨਾ, ਇਹ ਵੀ ਆਪਣੀ ਕੰਪਨੀ ਦਾ ਹੀ ਆ, ਠੀਕ ਆ। ਆੜਾ ਪਿੱਛੇ ਲੱਗਾ। ਇੱਥੇ ਬੈਕ ਟੂ ਬੈਕ ਇੱਧਰ ਆਪੋ ਆਪਣੀਆਂ ਕੰਪਨੀਆਂ ਨੇ ਆਪੋ ਆਪਣੇ ਟਰਮੀਨਲ ਬਣਾਏ ਆ ਪੋਰਟਾਂ ਦੇ ਉੱਤੇ, ਤੇ ਉੱਥੇ ਜਹਾਜ਼ ਲੱਗਦੇ ਇਸ ਤਰ੍ਹਾਂ, ਠੀਕ ਆ। ਬਾਕੀ ਉਹ ਉਧਰ ਦੂਸਰਾ ਵਾ ਜਿਹੜਾ ਲੌਂਗ ਬੀਚ, ਉੱਥੇ ਐਮ ਐਸ ਸੀ ਕੰਪਨੀ ਦੇ ਜਹਾਜ਼ ਲੱਗਦੇ ਆ। ਇਦਾਂ ਦਾ ਕੁਝ ਚਾਰ ਚੁਫੇਰਾ ਇੱਥੋਂ ਵੇਖਣ ਨੂੰ ਮਿਲਦਾ ਤੁਹਾਨੂੰ। ਤੇ ਜਿਹੜੀ ਉਹ ਪਹਾੜੀ ਦਿਸਣ ਡਈ ਆ ਨਾ, ਉਹ ਰਿਹਾਇਸ਼ੀ ਇਲਾਕਾ ਵਾ। ਇੱਕ ਮਿੰਟ ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾ ਦਿੰਦਾ। ਆਹ ਵੇਖੋ, ਇਹ ਸਾਰੇ ਨਾ ਲੋਕਾਂ ਦੇ ਘਰ ਆ ਇੱਥੇ, ਜੋ ਵੀ ਲੋਕ ਇੱਥੇ ਵਧੀਆ ਆਪਣਾ ਰਹਿਣ ਸਹਿਣ ਲੋਕਾਂ ਦਾ। ਇਹ ਵੀ ਤੁਹਾਨੂੰ ਮੈਂ ਕੱਲ੍ਹ ਸ਼ਹਿਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਤੇ ਆਪਾਂ ਉੱਥੋਂ ਦਾ ਵੀ ਵਲੌਗ ਜ਼ਰੂਰ ਪਾਵਾਂਗੇ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਜਿਹੜਾ ਬੈਲ ਵਾਲਾ ਬਟਨ ਹੈ ਉਹਨੂੰ ਜ਼ਰੂਰ ਨੱਪ ਲਿਓ, ਤਾਂ ਜਦੋਂ ਮੈਂ ਵੀਡੀਓ ਪਾਵਾਂ ਨਾ ਤੁਹਾਨੂੰ ਵੀਡੀਓ ਮਿਲ ਜੇ, ਠੀਕ ਹੈ। ਕੱਲ੍ਹ ਜਾਂ ਪਰਸੋਂ ਆਪਾਂ ਜਾਵਾਂਗੇ ਸ਼ਹਿਰ, ਦੀਵਾਲੀ ਆਉਣ ਵਾਲੀ ਆ। ਅੱਜ ਸਤਾਰਾਂ ਤਰੀਕ ਆ ਜਦੋਂ ਮੈਂ ਵੀਡੀਓ ਸ਼ੂਟ ਕਰਨ ਡਿਆ, ਸ਼ੁੱਕਰਵਾਰ ਆ ਅੱਜ, ਠੀਕ ਹੈ। ਸ਼ੁੱਕਰਵਾਰ ਨੂੰ ਮੈਂ ਵੀਡੀਓ ਸ਼ੂਟ ਕਰਨ ਡਿਆ ਵਾਂ ਤੇ ਦੀਵਾਲੀ ਵਾਲੇ ਦਿਨ ਤੱਕ ਆਪਾਂ ਇੱਥੇ ਹੀ ਰਹਿਣਾ ਬਾਈ ਤੇਈ ਤਰੀਕ ਤੱਕ, ਤੇ ਜੇ ਰੱਬ ਨੇ ਚਾਹਿਆ ਤੇ ਆਪਾਂ ਤੁਹਾਨੂੰ ਦੀਵਾਲੀ ਐਰਕੀ ਅਮਰੀਕਾ ਦੇ ਵਿੱਚ ਹੀ ਵਿਖਾਵਾਂਗੇ। ਤੇ ਉਹ ਵੇਖੋ ਨਾ ਸਵਾਰੀਆਂ ਵਾਲੇ ਜਹਾਜ਼, ਆਪਣਾ ਜਹਾਜ਼ ਤੇ ਆ ਕੰਟੇਨਰਾਂ ਵਾਲਾ, ਆਪਣੇ ਜਹਾਜ਼ ਦੇ ਉੱਤੇ ਕੰਟੇਨਰ ਲੋਡ ਹੋਣ ਡਿਆ, ਲੱਥਣ ਡਿਆ। ਵੇਖੋ, ਇਹਨਾਂ ਬਾਰੇ ਮੈਂ ਤੁਹਾਨੂੰ ਦੱਸਦਾ ਵਾਂ, ਕਰੇਨਾਂ ਚੱਲਣ ਡੀਆਂ ਵਾਂ। ਪਰ ਉਹ ਵੇ ਉਧਰ ਨਾ, ਇੱਕ ਮਿੰਟ, ਆਹ ਵੇਖੋ, ਉਹ ਪਰੇ ਜਿਹੜੇ ਦਿਸਣ ਦੇ ਜੇ, ਇਹ ਸਵਾਰੀਆਂ ਵਾਲੇ ਜਹਾਜ਼ ਖਲੋਤੇ ਆ। ਇੱਥੇ ਨਾ ਆਪਣਾ ਟੂਰਿਸਟ ਪਲੇਸ ਹੈ ਐਲ ਏ, ਟੂਰਿਸਟ ਬਹੁਤ ਜ਼ਿਆਦਾ ਇੱਥੇ ਆਉਂਦਾ ਵਾ ਤੇ ਉਹ ਜਿਹੜੇ ਜਹਾਜ਼ ਉਧਰ ਪਰਲੇ ਬੰਨੇ ਲੱਗਦੇ ਆ। ਉਹਨਾਂ ਜਹਾਜ਼ਾਂ ਦਾ ਹਿਸਾਬ ਕਿਤਾਬ ਵੱਖਰਾ ਹੁੰਦਾ ਵਾ, ਉਹਦੇ ਬਾਰੇ ਮੈਨੂੰ ਵੀ ਕੋਈ ਬਹੁਤੀ ਜ਼ਿਆਦਾ ਨੌਲੇਜ ਨਹੀਂ ਹੈਗੀ। ਆਪਾਂ ਨੂੰ ਤੇ ਆਪਾਂ ਜਿੱਥੇ ਕੰਮ ਕਰਦੇ ਆ ਉਹਦਾ ਹੀ ਜ਼ਿਆਦਾ ਪਤਾ ਵਾ, ਠੀਕ ਹੈ। ਤੇ ਸ਼ਹਿਰ ਦਾ ਵਿਊ ਜਿਹੜਾ ਉਹ ਇੱਥੋਂ ਇਸ ਤਰ੍ਹਾਂ ਦਾ ਵੇਖਣ ਨੂੰ ਮਿਲਦਾ ਵਾ। ਤੇ ਆਹ ਸਹਿਜੇ ਸਹਿਜੇ ਜੇ ਤੁਸੀਂ ਇੱਧਰ ਨੂੰ ਮੂਵ ਕਰੋ ਨਾ, ਆਹ ਵਾ ਇੱਥੋਂ ਦੀ ਮੇਨ ਚੀਜ਼ ਜਿਹੜੀ ਹੁਣ ਤੁਹਾਨੂੰ ਦਿਸਣ ਡਈ ਹੈ ਕੈਮਰੇ ਦੇ ਵਿੱਚ।
ਇਹ ਆ ਇੱਥੋਂ ਦੀ ਜੇਲ੍ਹ, ਐਲ ਏ ਸ਼ਹਿਰ ਜਿਹੜਾ ਅਮਰੀਕਾ ਵਾ ਨਾ, ਅਮਰੀਕਾ ਦਾ ਐਲ ਏ ਸ਼ਹਿਰ ਲਾਸ ਐਂਜਲਸ, ਉਹਦੀ ਇਹ ਜੇਲ੍ਹ ਇਹਨਾਂ ਨੇ ਬਿਲਕੁਲ ਸਮੁੰਦਰ ਦੇ ਕੰਢੇ ਤੇ ਬਣਾਈ ਆ। ਇਹ ਹੁਣ ਪਤਾ ਨਹੀਂ ਕਾਹਤੋਂ ਇਹਨਾਂ ਨੇ ਸਮੁੰਦਰ ਦੇ ਕੰਢੇ ਬਣਾਈ ਜੇ, ਵੀ ਜਿਹੜੇ ਕੈਦੀ ਉੱਥੋਂ ਭੱਜ ਨਾ ਜਾਣ ਜਾਂ ਪਤਾ ਨਹੀਂ ਕੀ ਗੱਲ। ਤੇ ਆ ਬਿਲਕੁਲ ਆਪਣੇ ਸ਼ਿੱਪਾਂ ਦੇ ਲਾਗੇ ਆ ਜਿਹੜੇ ਜਿੰਨੀਆਂ ਬਾਰੀਆਂ ਦਿਸਣ ਦੀਆਂ ਨਾ, ਕਮਰੇ ਦਿਸਣ ਦੇ, ਇਹ ਸਾਰੇ ਕੈਦੀਆਂ ਦੇ ਆ, ਠੀਕ ਆ। ਤੇ ਇਹਨਾਂ ਦੇ ਬਿਲਕੁਲ ਆਪਣਾ ਬਿਲਕੁਲ ਲਾਗੇ ਆ ਕੇ ਆਪਣਾ ਜਹਾਜ਼ ਖਲੋ ਗਿਆ ਵਾ। ਆ ਸਾਰਾ ਇਹ ਜੇਲ੍ਹ ਦਾ ਇਲਾਕਾ ਵਾ। ਸਵੇਰੇ ਜਦੋਂ ਸਾਡਾ ਜਹਾਜ਼ ਆਇਆ ਸੀ ਤੇ ਉਹਨਾਂ ਨੂੰ ਮੇਰੇ ਹਿਸਾਬ ਨਾਲ ਖੇਡਣ ਖੂਡਣ ਵਾਸਤੇ ਛੁੱਟੀ ਮਿਲੀ ਸੀ ਤੇ ਉਹ ਬਾਹਰ ਵਾਲੀਬਾਲ ਜਿਹਾ ਖੇਡਣ ਦਿਆ ਸੀ ਤੇ ਨਾਲੇ ਬਾਸਕਟਬਾਲ ਖੇਡਣ ਦਿਆ ਸੀ। ਉਹ ਤੁਹਾਨੂੰ ਨਾ ਚੌਂਕੀਆਂ ਵੀ ਦਿਸਣ ਨੂੰ ਮਿਲ ਜਾਣੀਆਂ ਇਹ ਵੀਡੀਓ ਦੇ ਵਿੱਚ। ਇਸ ਤਰ੍ਹਾਂ ਦਾ ਕੋਈ ਹਿਸਾਬ ਕਿਤਾਬ ਇੱਥੋਂ ਦਾ। ਇੱਥੇ ਆ ਜੇਲ੍ਹ, ਠੀਕ ਆ। ਇੱਥੋਂ ਇੱਕ ਜੇਲ੍ਹ ਦੀਂਹਦੀ, ਇੱਕ ਉਹ ਨਾ ਜਹਾਜ਼ ਅੰਦਰ ਆਉਣ ਦਿਆ, ਤੁਹਾਨੂੰ ਮੈਂ ਵਿਖਾਉਣਾ ਪੋਰਟ ਦੇ ਵਿੱਚ ਜਹਾਜ਼ ਕਿੱਦਾਂ ਆਉਂਦੇ ਆ। ਆਵੇ ਆਹ ਜਿਹੜਾ ਜਹਾਜ਼ ਹੈ ਨਾ ਐਮ ਐਸ ਸੀ ਦਾ, ਆਹ ਵੇਖ ਲਓ ਜਹਾਜ਼ ਅੰਦਰ ਐਂਟਰੀ ਮਾਰਨ ਦਿਆ। ਇਹ ਜਹਾਜ਼ ਇਹ ਮਤਲਬ ਵੀ ਇਹ ਪੋਰਟ ਦੀ ਜਿਹੜੀ ਐਂਟਰੀ ਗੇਟ ਇੱਥੋਂ ਆ। ਇਸ ਤਰ੍ਹਾਂ ਜਹਾਜ਼ ਸਹਿਜੇ ਸਹਿਜੇ ਅੰਦਰ ਹੌਲੀ ਹੌਲੀ ਆਉਣ ਲੱਗ ਪੈਂਦਾ ਵਾ। ਇਹ ਵੀ ਕਿਸੇ ਦਿਨ ਤੁਹਾਨੂੰ ਮੈਂ ਨਾ ਦੂਸਰੀ ਵੀਡੀਓ ਦੇ ਵਿੱਚ ਵਿਖਾਊਂਗਾ ਕਿ ਜਹਾਜ਼ ਜਦੋਂ ਅੰਦਰ ਪੋਰਟ ਦੇ ਵਿੱਚ ਆਉਂਦਾ ਵਾ ਤੇ ਕਿਵੇਂ ਦਾ ਮਾਹੌਲ ਹੁੰਦਾ, ਕੀ ਹਿਸਾਬ ਕਿਤਾਬ ਹੁੰਦਾ, ਠੀਕ ਹੈ। ਬਾਕੀ ਹੁਣ ਆਪਾਂ ਜੇ ਗੱਲ ਕਰੀਏ ਜਹਾਜ਼ ਦੇ ਉੱਤੇ ਕੰਟੇਨਰ ਲੱਥਣ ਦੀ ਤੇ ਲਹਿਣ ਦੀ, ਉਹ ਆਪਾਂ ਮੈਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਵਾਂ ਵੀ ਆਪਾਂ ਆਏ ਆ ਚਾਈਨਾ ਤੋਂ ਲੋਡ ਕਰਕੇ, ਚਾਈਨਾ ਤੇ ਵੀਅਤਨਾਮ ਦੋ ਕੰਟਰੀਆਂ ਤੋਂ ਆਪਣਾ ਜਹਾਜ਼ ਲੋਡ ਕਰਕੇ ਤੇ ਅਮਰੀਕਾ ਆ ਕੇ ਹੁਣ ਖਾਲੀ ਹੋਣ ਦਿਆ ਵਾ। ਆਹ ਵੇਖੋ, ਇਹ ਤੇ ਕਰੇਨਾਂ ਚੱਲਣ ਦੀਆਂ ਵਾ ਤੇ ਕੰਟੇਨਰ ਲਾਹੁਣ ਦੀਆਂ ਵਾ, ਠੀਕ ਆ। ਤਿੰਨ ਚਾਰ ਕਰੇਨਾਂ ਚੱਲਣ ਦੀਆਂ, ਇੱਕ, ਦੋ ਤੇ ਤਿੰਨ, ਠੀਕ ਆ। ਉਹ ਇੱਕ ਅੱਗੇ, ਦੋ ਤੇ ਤਿੰਨ ਤੇ ਚੌਥੀ ਕਰੇਨ ਆ ਚੱਲਣ ਡਈ ਆ। ਇਹਨਾਂ ਨੇ ਆਹ ਜਿਹੜੇ ਕੰਟੇਨਰ ਆ ਨਾ, ਇਹ ਸਾਰੇ ਇੱਥੋਂ ਲਾਹੁਣੇ ਆ ਤੇ ਬਾਅਦ ਵਿੱਚ ਇੱਥੋਂ ਜਿਹੜਾ ਅਮਰੀਕਾ ਦੇ ਵਿੱਚ ਜਿਹੜਾ ਸਮਾਨ ਬਣਦਾ ਵਾ, ਉਹ ਚਾਈਨਾ ਵਾਸਤੇ ਜਾਂ ਬਾਕੀ ਕੰਟਰੀ ਜਿੱਦਾਂ ਵੀਅਤਨਾਮ ਵਗੈਰਾ ਉੱਥੋਂ ਵਾਸਤੇ ਉਹ ਇੱਥੋਂ ਲੋਡ ਹੋਣਾ ਵਾ। ਜਹਾਜ਼ ਸਾਰਾ ਖਾਲੀ ਕਰਨ ਤੇ ਤੇ ਲੋਡ ਕਰਨ ਤੇ ਆਪਾਂ ਨੂੰ ਇੱਥੇ ਲੱਗਣੇ ਛੇ ਤੋਂ ਸੱਤ ਦਿਨ ਦਾ ਟਾਈਮ ਲੱਗਣਾ ਵਾ, ਠੀਕ ਆ। ਗਿਆਰਾਂ ਹਜ਼ਾਰ ਕੰਟੇਨਰਾਂ ਦੀ ਆਪਣੇ ਜਹਾਜ਼ ਦੀ ਕਪੈਸਿਟੀ ਆ। ਆਹ ਜਿਹੜੇ ਕੰਟੇਨਰ ਪਏ ਦਿਸਣ ਦੇ ਆ ਨਾ, ਇਹ ਚਾਲੀ ਫੁੱਟ ਦਾ ਕੰਟੇਨਰ ਹੁੰਦਾ ਵਾ ਤੇ ਇਹ ਇੱਕ ਕੰਟੇਨਰ ਨੂੰ ਦੋ ਵਜੋਂ ਗਿਣਿਆ ਜਾਂਦਾ ਵਾ, ਕਿਉਂਕਿ ਵੀਹ ਫੁੱਟ ਦਾ ਜਿਹੜਾ ਇੱਕ ਕੰਟੇਨਰ ਹੈ ਉਹਨਾਂ ਨੂੰ ਇੱਕ ਵਜੋਂ ਗਿਣਿਆ ਜਾਂਦਾ ਵਾ ਤੇ ਚਾਲੀ ਫੁੱਟ ਦੇ ਨੂੰ ਦੋ ਵਜੋਂ। ਤੇ ਇਹਦੇ ਤੇ ਆਪਣੀ ਜਿਹੜੀ ਜਹਾਜ਼ ਦੀ ਫੁੱਲ ਕਪੈਸਿਟੀ ਹੈ, ਗਿਆਰਾਂ ਹਜ਼ਾਰ ਕੰਟੇਨਰ ਆਉਂਦੇ ਆ। ਇਹ ਆਪਾਂ ਸਾਰੇ ਹੀ ਲਾਹੁਣੇ ਆ ਤੇ ਸਾਰੇ ਲੋਡ ਕਰਨੇ ਆ ਤੇ ਟਾਈਮ ਆਪਾਂ ਨੂੰ ਲੱਗਣਾ ਜੀ ਛੇ ਤੋਂ ਸੱਤ ਦਿਨ ਦਾ ਟਾਈਮ ਲੱਗਣਾ। ਉਨੇ ਦਿਨ ਹੁਣ ਆਪਾਂ ਰਹਿਣਾ ਇੱਥੇ ਹੀ, ਇੱਥੇ ਰਹਿਣਾ ਵਾ ਤੇ ਆਪਾਂ ਡਿਊਟੀ ਕਰਨੀ ਆ। ਡਿਊਟੀ ਕਰਕੇ ਬਾਅਦ ਵਿੱਚ ਆਪਾਂ ਬਾਹਰ ਘੁੰਮਣ ਫਿਰਨ ਵੀ ਜਾਣਾ ਵਾ, ਸਾਰਾ ਕੁਛ ਹੀ ਹਨਾ, ਉਹ ਵੀ ਤੁਹਾਨੂੰ ਨਾਲੋਂ ਨਾਲ ਮੈਂ ਦੱਸੂਗਾ। ਘੁੰਮਣ ਫਿਰਨ ਅਸੀਂ ਜ਼ਰੂਰ ਜਾ ਸਕਦੇ ਹਾਂ, ਵੀਜ਼ਾ ਆਪਣੇ ਕੋਲ ਅਮਰੀਕਾ ਦਾ ਹੈਗਾ, ਪੰਜਾਂ ਸਾਲਾਂ ਦਾ ਮੇਰਾ ਅਮਰੀਕਾ ਦਾ ਵੀਜ਼ਾ ਲੱਗਾ ਵਾ, ਕੰਪਨੀ ਹੀ ਸਾਨੂੰ ਲਵਾ ਕੇ ਦਿੰਦੀ ਵੀਜ਼ਾ, ਠੀਕ ਹੈ। ਤੇ ਆਹ ਸਾਰੀ ਯਾਰਡ ਆ। ਇੱਥੇ ਨਾ ਇੱਕ ਗੱਲ ਹੋਰ, ਇੱਥੇ ਨਾ ਟਰੱਕ ਨਹੀਂ ਚੱਲਦੇ, ਜਿਸ ਤਰ੍ਹਾਂ ਬਾਕੀ ਪੋਰਟਾਂ ਦੇ ਉੱਤੇ ਤੁਸੀਂ ਵੇਖਿਆ ਹੋਣਾ ਵਾ ਵੀ ਟਰੱਕ ਚੱਲਦੇ ਆ, ਇਸ ਤਰ੍ਹਾਂ ਜਿਹੜਾ ਕੰਟੇਨਰ ਚੁੱਕ ਚੁੱਕ ਕੇ ਲਿਆਉਂਦੇ ਨਾ, ਟਰੱਕ ਚੁੱਕ ਕੇ ਲਿਆਉਂਦੇ ਆ। ਪਰ ਇੱਥੇ ਨਾ ਇੱਦਾਂ ਦੀਆਂ ਰੋਬੋਟਿਕ ਮਸ਼ੀਨਾਂ ਲੱਗੀਆਂ ਵਾ, ਆਹ ਜਿਹੜੀਆਂ ਤੁਸੀਂ ਵੇਖਣ ਡਏ ਜੇ। ਇਹਨਾਂ ਦਾ ਕੰਮ ਹੈ, ਇਹਨਾਂ ਨੇ ਉਹ ਪਿੱਛੋਂ ਯਾਰਡ ਚੋਂ ਕੰਟੇਨਰ ਇਸ ਤਰ੍ਹਾਂ ਚੁੱਕ ਕੇ ਲਿਆਉਣਾ, ਵੇਖੋ ਤੁਰੀਆਂ ਫਿਰਨ ਦੀਆਂ। ਇਹਨਾਂ ਨੇ ਲਿਆ ਕੇ ਤੇ ਆਹ ਵੀ ਆੜੀਆਂ ਲਾਈਨਾਂ ਬਣੀਆਂ ਨਾ, ਜਿਨ੍ਹਾਂ 'ਚ ਇੱਕ ਦੋ ਤਿੰਨ ਚਾਰ ਲਿਖਿਆ ਵਾ, ਇੱਥੇ ਲਿਆ ਕੇ ਇਸ ਤਰ੍ਹਾਂ ਲਾਈਨਾਂ 'ਚ ਛੱਡ ਦੇਣੇ ਆ। ਤੇ ਫਿਰ ਇੱਥੋਂ ਆੜੀਆਂ ਵੱਡੀਆਂ ਵੱਡੀਆਂ ਕਰੇਨਾਂ ਵਾ, ਇਹਨਾਂ ਨੇ ਚੁੱਕ ਕੇ ਕੰਟੇਨਰ ਤੇ ਜਹਾਜ਼ ਦੇ ਉੱਪਰ ਇਸ ਤਰ੍ਹਾਂ ਰੱਖ ਦੇਣੇ ਆ ਤੇ ਲਾਹੁਣੇ ਆ। ਇੱਦਾਂ ਦਾ ਬਹੁਤ ਵਧੀਆ ਸਿਸਟਮ ਇੱਥੇ ਚੱਲਦਾ ਵਾ ਤੇ ਆਪਣੇ ਜਹਾਜ਼ ਦੇ ਉੱਤੋਂ ਕੰਟੇਨਰ ਲੈ ਆਂਦੇ ਆ, ਠੀਕ ਹੈ।
ਅੱਗੇ ਆ ਗਈ ਗੱਲ ਸਮਾਨ ਦੀ ਵੀ ਇਹ ਕੰਟੇਨਰਾਂ ਦੇ ਵਿੱਚ ਆਉਂਦਾ ਕੀ ਆ। ਬਹੁਤ ਜ਼ਿਆਦਾ ਆਪਣੇ ਵੀਰਾਂ ਭਰਾਵਾਂ ਦਾ ਸਮਾਨ, ਆਪਾਂ ਇੰਸਟਾਗ੍ਰਾਮ ਤੇ ਵੀਡੀਓ ਪਾਉਂਦੇ ਮੈਨੂੰ ਕਾਫੀ ਟਾਈਮ ਹੋ ਚੱਲਿਆ ਵਾ, ਚਾਰ ਪੰਜ ਮਹੀਨੇ, ਬੜਾ ਤੁਹਾਡਾ ਉੱਥੇ ਪਿਆਰ ਮਿਲਦਾ ਵਾ। ਤੇ ਉੱਥੇ ਨਾ ਸਾਰਿਆਂ ਤੋਂ ਵੱਡਾ ਇਹੋ ਹੀ ਸਵਾਲ ਹੁੰਦਾ ਵੀ ਸਾਨੂੰ ਇਹ ਦੱਸ ਵੀ ਇਹਨਾਂ ਕੰਟੇਨਰਾਂ ਦੇ ਵਿੱਚ ਸਮਾਨ ਕੀ ਹੁੰਦਾ ਵਾ। ਤੇ ਜੇ ਆਪਾਂ ਸਮਾਨ ਦੀ ਗੱਲ ਕਰੀਏ ਨਾ, ਤੇ ਜਿਹੜੀ ਵੀ ਚੀਜ਼ ਦੇ ਉੱਤੇ made in China, made in Vietnam ਲਿਖਿਆ ਵਾ, ਤੇ ਉਹ ਚੀਜ਼ ਮੰਨ ਲਓ ਅਮਰੀਕਾ ਦੇ ਜਾਂ ਆਪਣੇ ਇੰਡੀਆ ਦੇ ਸਟੋਰਾਂ 'ਚ ਚੱਲ ਮੰਨ ਕੇ ਚਲੋ ਤੁਸੀਂ ਮੰਨ ਲਓ ਆਪਣੇ ਇੰਡੀਆ ਦੇ ਵਿੱਚ ਜਿਹੜੀ ਚੀਜ਼ ਦੇ ਉੱਤੇ ਮੇਡ ਇਨ ਚਾਈਨਾ ਲਿਖਿਆ ਵਾ ਤੇ ਉਹ ਆਪਣੇ ਮਿਲਣ ਦੇ ਇੰਡੀਆ ਦੇ ਵਿੱਚ, ਤੇ ਉਹ ਹਰ ਕੋਈ ਸਮਾਨ ਜਿਹੜਾ ਉਹ ਇਹਨਾਂ ਜਹਾਜ਼ਾਂ ਰਾਹੀਂ ਹੀ ਆਉਂਦਾ ਵਾ। ਇਹ ਜਿਹੜੇ ਜਹਾਜ਼ ਆ, ਸਮੁੰਦਰੀ ਜਹਾਜ਼ ਆ ਜਿਹੜੇ, ਇਹਨਾਂ ਦੇ ਵਿੱਚ ਸਮਾਨ ਲੋਡ ਹੋ ਕੇ ਆਉਂਦਾ ਵਾ। ਹੁਣ ਉਹਦੇ ਵਿੱਚ ਇਲੈਕਟ੍ਰੋਨਿਕ ਵੀ ਆ ਜਾਂਦੇ ਆ, ਜੋ ਆਪਣਾ ਘਰਾਂ ਦੇ ਵਿੱਚ ਆਪਾਂ ਵਾਸ਼ਿੰਗ ਮਸ਼ੀਨਾਂ, ਟੀਵੀ ਹਨਾ, ਆਪਣੇ ਹੱਥਾਂ 'ਚ ਸਾਡੇ ਜਿੰਨਾ ਤੁਸੀਂ ਮੋਬਾਈਲਾਂ 'ਚ ਫੋਨ ਆਪਣਾ ਵੀਡੀਓ ਵੇਖਣ ਦਾ ਜੇ, ਸਾਰੇ ਮੇਡ ਇਨ ਚਾਈਨਾ ਹੀ ਆ, made in China, made in Vietnam ਹਨਾ। ਬ੍ਰਾਂਡਡ ਕੱਪੜੇ ਆ ਗਏ ਨਾਈਕੀ ਵਗੈਰਾ ਦੇ, ਹੋਰ ਦੂਸਰੇ ਤੀਸਰੇ ਜਿੰਨੇ ਵੀ ਬ੍ਰਾਂਡ ਆ ਉਹ ਸਾਰੇ ਵੀਅਤਨਾਮ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਡਕਸ਼ਨ ਉਹਨਾਂ ਦੀ। ਉਹ ਸਮਾਨ ਲੋਡ ਹੁੰਦਾ ਇਹਨਾਂ ਕੰਟੇਨਰਾਂ ਦੇ ਵਿੱਚ। ਮਸ਼ੀਨਰੀ ਦੇ ਪਾਰਟ ਲੋਡ ਹੁੰਦੇ ਆ, ਮਸ਼ੀਨਰੀਆਂ ਲੋਡ ਹੁੰਦੀਆਂ ਵਾ। ਆਪਣੇ ਪੰਜਾਬ ਦੇ ਵਿੱਚ ਤੁਸੀਂ ਵੇਖਿਆ ਹੋਣਾ ਅੱਜ ਕੱਲ੍ਹ ਬੜੇ ਵੱਡੇ ਟਰੈਕਟਰ ਬੜੇ ਚੱਲਣ ਦੇ ਆ, ਬੇਲਰ, ਵੱਡੇ ਵੱਡੀਆਂ ਮਸ਼ੀਨਾਂ ਹਨਾ, ਉਹ ਵੀ ਸਾਰੀਆਂ ਇਹਨਾਂ ਜਹਾਜ਼ਾਂ ਦੇ ਵਿੱਚ ਹੀ ਲੋਡ ਹੋ ਕੇ ਆਉਂਦੀਆਂ ਵਾ। ਜਿੰਨਾ ਵੀ ਸਮਾਨ ਆ ਸਾਰਾ ਇਹ ਸ਼ਿਪਾਂ ਰਾਹੀਂ ਹੀ ਇੱਕ ਕੰਟਰੀ ਤੋਂ ਦੂਸਰੀ ਕੰਟਰੀ ਤੱਕ ਪਹੁੰਚਾਇਆ ਜਾਂਦਾ ਵਾ। ਇਹਦੇ ਵਿੱਚ ਤੇ ਮਤਲਬ ਡਾਊਟ ਵਾਲੀ ਕੋਈ ਗੱਲ ਹੀ ਨਹੀਂ ਹੈ ਨਾ ਵੀ ਇਹਨਾਂ ਕੰਟੇਨਰਾਂ ਦੇ ਵਿੱਚ ਕੀ ਹੁੰਦਾ ਵਾ। ਹੁਣ ਕੱਲੇ ਕੱਲੇ ਕੰਟੇਨਰ ਦੇ ਵਿੱਚ ਕੀ ਆ ਉਹ ਤਾਂ ਨਹੀਂ ਮੈਂ ਦੱਸ ਸਕਦਾ ਵੀ ਕੱਲੇ ਇਸ ਕੰਟੇਨਰ 'ਚ ਕੀ ਆ, ਉਸ 'ਚ ਕੀ ਆ। ਬਾਕੀ ਸਮਾਨ ਇੱਕ ਦੇਸ਼ ਦੇ ਵਿੱਚ ਜਿਹੜਾ ਬਣਦਾ ਵਾ ਤੇ ਦੂਸਰੇ ਦੇਸ਼ ਦੇ ਵਿੱਚ ਮਿਲਦਾ ਵਾ, ਉਹ ਇਹਨਾਂ ਆਪਣੇ ਸ਼ਿਪਾਂ ਰਾਹੀਂ ਹੀ ਪਹੁੰਚਾਇਆ ਜਾਂਦਾ ਵਾ। ਹੁਣ ਉਹਦੇ 'ਚ ਸਾਰਾ ਕੁਝ ਹੀ ਆ ਜਾਂਦਾ, ਇਲੈਕਟ੍ਰੋਨਿਕ ਆ ਜਾਂਦੇ ਆ, ਮਸ਼ੀਨਰੀ ਪਾਰਟਸ ਆ ਜਾਂਦੇ ਆ, ਉਹ ਸਾਰਾ ਇਹਨਾਂ ਦੇ ਵਿੱਚ ਹੀ ਜਾਂਦਾ। ਅੱਛਾ, ਜਾਪਾਨ ਵਗੈਰਾ ਜਿਸ ਤਰ੍ਹਾਂ ਸਾਡਾ ਜਹਾਜ਼ ਜਾਂਦਾ ਰਿਹਾ, ਉੱਥੇ ਗੱਡੀਆਂ ਦੀ ਮੈਨੂਫੈਕਚਰਿੰਗ ਬਹੁਤ ਜ਼ਿਆਦੀ ਆ। ਕੋਰੀਆ 'ਚ ਗੱਡੀਆਂ ਦੀ ਮੈਨੂਫੈਕਚਰਿੰਗ ਬੜੀ ਜ਼ਿਆਦੀ ਆ। ਉਹ ਗੱਡੀਆਂ ਜਿਹੜੀਆਂ ਇਹਨਾਂ ਕੰਟਰੀਆਂ ਦੇ ਵਿੱਚ ਆਉਂਦੀਆਂ ਵਾ ਉਹ, ਪਰ ਕਾਰਾਂ ਵਾਲੇ ਜਿਹੜੇ ਜਹਾਜ਼ ਆ ਉਹ ਵੱਖਰੇ ਹੁੰਦੇ ਆ। ਪਰ ਕਈ ਵਾਰੀ ਕੰਟੇਨਰਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਸਮਾਨ ਆਉਂਦਾ। ਫਿਰ ਸਕ੍ਰੈਪ ਬੜਾ ਜ਼ਿਆਦਾ ਆਉਂਦਾ ਇਹਨਾਂ ਦੇ ਵਿੱਚ, ਕੱਚਾ ਮਾਲ ਬੜਾ ਆਉਂਦਾ ਵਾ, ਕੱਪੜਾ, ਮਤਲਬ ਵੀ ਗੱਲ ਕਾਹਦੀ ਵੀ ਜੋ ਸਮਾਨ ਆ ਨਾ ਇੱਕ ਦੇਸ਼ ਤੋਂ ਦੂਸਰੇ ਦੇਸ਼ ਜਿਹੜਾ ਪਹੁੰਚਣਾ, ਉਹ ਇਹਨਾਂ ਕੰਟੇਨਰਾਂ ਰਾਹੀਂ ਹੀ ਆਉਣਾ ਵਾ। ਉਹਦੇ ਵਿੱਚ ਤੇ ਕੋਈ ਦੋ ਰਾਏ ਹੈ ਨਹੀਂ ਨਾ। ਸਮੁੰਦਰ ਹੀ ਇੱਕ ਇਹੋ ਜਿਹਾ ਰਸਤਾ ਵਾ ਜਿਹਦੇ ਰਾਹੀਂ ਸਮਾਨ ਇੱਕ ਕੰਟਰੀ ਤੋਂ ਦੂਸਰੀ ਕੰਟਰੀ ਤੱਕ ਪਹੁੰਚਾਉਣਾ ਜਿਹੜਾ ਉਹ ਸਸਤਾ ਪੈਂਦਾ, ਠੀਕ ਹੈ। ਤੇ ਇਦਾਂ ਦਾ ਕੋਈ ਸਿਸਟਮ ਹੁੰਦਾ ਵਾ। ਤੇ ਪੂਰੀ ਦੁਨੀਆ ਦੀ ਅਰਥ ਵਿਵਸਥਾ ਹੈ ਨਾ, ਉਹ ਇਹਨਾਂ ਸਮੁੰਦਰੀ ਜਹਾਜ਼ਾਂ ਤੇ ਹੀ ਨਿਰਭਰ ਆ, ਕਿਉਂਕਿ ਪੂਰੀ ਦੁਨੀਆ ਦਾ ਜਿਹੜਾ ਟ੍ਰੇਡ ਆ ਉਹਦਾ ਪਚਾਨਵੇਂ ਪਰਸੈਂਟ ਕਾਰਗੋ ਮੂਵ ਕਰਦੇ ਆ ਆਪਣੇ ਸਮੁੰਦਰੀ ਜਹਾਜ਼। ਇਹਨਾਂ ਸਮੁੰਦਰੀ ਜਹਾਜ਼ਾਂ ਦੇ ਵਿੱਚ ਸਮਾਨ ਲੋਡ ਹੋ ਹੋ ਕੇ ਆਉਂਦਾ ਏ ਤੇ ਜਾਂਦਾ ਏ, ਠੀਕ ਹੈ। ਇਦਾਂ ਦਾ ਕੋਈ ਸਿਸਟਮ ਹੁੰਦਾ ਏ। ਬਾਕੀ ਜਹਾਜ਼ ਬੜੀ ਤਰ੍ਹਾਂ ਦੇ ਹੁੰਦੇ ਆ। ਇਹ ਜਿਹੜਾ ਆਪਣਾ ਜਹਾਜ਼ ਆ, ਇਹ ਕੰਟੇਨਰ ਕੈਰੀਅਰ ਇਹਨੂੰ ਕਹਿ ਦਿੰਦੇ ਆ। ਬਾਕੀ ਜਹਾਜ਼ ਤੇਲ ਵਾਲੇ ਟੈਂਕਰ ਵੀ ਹੁੰਦੇ ਆ, ਜਿਹੜਾ ਆਪਣੇ ਮੰਨ ਲਓ ਇੰਡੀਆ ਦੇ ਵਿੱਚ ਤੇਲ ਬਾਹਰਲੇ ਮੁਲਕਾਂ ਤੋਂ ਆਉਂਦਾ ਵਾ, ਉਹ ਵੀ ਜਹਾਜ਼ਾਂ ਤੇ, ਸਮੁੰਦਰੀ ਜਹਾਜ਼ਾਂ ਤੇ ਹੀ ਆਉਂਦਾ ਵਾ ਹਨਾ। ਬਲਕ ਕੈਰੀਅਰ ਹੁੰਦੇ ਜਿਸ ਤਰ੍ਹਾਂ ਕਣਕ, ਝੋਨਾ, ਖੁੱਲਾ ਸਮਾਨ, ਉਹ ਉਹ ਮੈਂ ਉਹਦੇ ਤੇ ਵੱਖਰੀ ਵੀਡੀਓ ਬਣਾਉਂ ਕਿਸੇ ਦਿਨ, ਜੇ ਤੁਹਾਨੂੰ ਜਹਾਜ਼ ਪ੍ਰੋਪਰ ਵਿਖਾ ਕੇ ਲਾਈਵ, ਠੀਕ ਹੈ। ਤੇ ਆਹ ਫਿਲਹਾਲ ਤਾਂ ਤੁਸੀਂ ਵੇਖੋ ਕਰੇਨਾਂ ਚੱਲਣ ਦੀਆਂ। ਅੱਛਾ, ਹੁਣ ਤੁਹਾਨੂੰ ਮੈਂ ਕਰੇਨਾਂ ਬਾਰੇ ਦੱਸਾਂ ਆਜੋ ਕਿ ਇਹਨਾਂ ਦਾ ਕੀ ਹਿਸਾਬ ਕਿਤਾਬ ਹੁੰਦਾ, ਠੀਕ ਹੈ। ਉਹ ਉਧਰੋਂ ਉਧਰ ਦਾ ਵਿਊ ਵਿਖਾਉਣਾ, ਉਧਰ ਦਾ ਜ਼ਿਆਦਾ ਵਧੀਆ ਦਿਸੂਗਾ।
ਜਿਸ ਤਰ੍ਹਾਂ ਹੁਣ ਆਹ ਜਹਾਜ਼ ਖਲੋਤਾ ਹੈ ਨਾ, ਇਹਦੇ ਉੱਤੋਂ ਸਾਰੇ ਕੰਟੇਨਰ ਲਹਿਣੇ ਆ ਤੇ ਲੋਡ ਹੋਣੇ ਆ, ਠੀਕ ਆ। ਉਹ ਵਿੱਚ ਤੁਹਾਨੂੰ ਨਾ ਦਿਸ ਜਾਣੀ ਕ੍ਰੇਨ, ਉਹ ਮਾਰੋ ਨਿਗਾਹ। ਉਹ ਕੰਟੇਨਰ ਇਹਨਾਂ ਕੱਲੇ ਕੱਲੇ ਕੰਟੇਨਰ ਨੂੰ ਇਸ ਤਰ੍ਹਾਂ ਕੰਨੋਂ ਫੜ ਕੇ ਨਾ ਚੁੱਕ ਚੁੱਕ ਕੇ ਤੇ ਲਾਹੀ ਜਾਣਾ ਵਾ ਤੇ ਲਾਹੀ ਜਾਣਾ ਵਾ। ਉਹਦੀ ਵੀਡੀਓ ਵੀ ਮੈਂ ਤੁਹਾਨੂੰ ਬਾਅਦ ਚ ਵਿਖਾਊਂਗਾ। ਉਹ ਮੈਂ ਪੂਰੀ ਪ੍ਰੋਪਰ ਥੱਲੇ ਜਾ ਕੇ ਨਾ ਤੇ ਜਿੱਥੋਂ ਕ੍ਰੇਨ ਚੱਲਣ ਡਈ ਹੋਊਗੀ, ਉਹਦੀ ਤੁਹਾਨੂੰ ਵੀਡੀਓ ਮੈਂ ਵਿਖਾਊਂਗਾ ਵੀ ਕਿਵੇਂ ਕੀ ਹਿਸਾਬ ਹੁੰਦਾ ਤੇ ਕੀ ਨਹੀਂ ਹੁੰਦਾ। ਇਹ ਮਤਲਬ ਵੀ ਕਿਵੇਂ ਜਹਾਜ਼ ਦੇ ਉੱਤੇ ਕੰਟੇਨਰ ਲੋਡ ਹੁੰਦੇ ਆ। ਫਿਰ ਇਹ ਤੁਹਾਨੂੰ ਨਾ ਇੱਕ ਬੜਾ ਸਵਾਲ ਕਈ ਵੀਰ ਪੁੱਛਦੇ ਆ ਵੀ ਜਿਸ ਤਰ੍ਹਾਂ ਇਹ ਕੰਟੇਨਰ ਨਾ ਵੇਖੋ ਐਨ ਨੁੱਕਰ ਤੇ ਪਏ ਆ, ਆਵੇ ਨੁੱਕਰ ਤੇ ਪਏ ਤੇ ਡਿੱਗਦੇ ਕਿਉਂ ਨਹੀਂ? ਮੰਨ ਲਓ ਜਹਾਜ਼ ਆਪਣਾ ਜੋ ਚੱਲਣਾ ਸਮੁੰਦਰ ਦੇ ਵਿੱਚ, ਤੇ ਜਦੋਂ ਜਹਾਜ਼ ਸਮੁੰਦਰ ਤੇ ਚੱਲਣਾ ਤੇ ਜਹਾਜ਼ ਤੇ ਹਿੱਲਣਾ ਵਾ। ਜਦੋਂ ਜਹਾਜ਼ ਹਿੱਲਣਾ ਤੇ ਇਸ ਤਰ੍ਹਾਂ ਜਿਹੜੇ ਆ ਪਾਸੇ ਤੇ ਕੰਢੇ ਤੇ ਜਿਹੜੇ ਕੰਟੇਨਰ ਪਏ, ਤੁਹਾਨੂੰ ਮੈਂ ਇੱਕ ਮਿੰਟ ਵਿਖਾ ਦਿੰਦਾ ਵਾਂ, ਤੇ ਡਿੱਗਦੇ ਕਿਉਂ ਨਹੀਂ ਗੇ? ਜਿਸ ਤਰ੍ਹਾਂ ਉਹ ਸ਼ਿਪ ਤੇ ਵੀ ਪਏ ਆ ਵੇ, ਆਪਣੇ ਤੇ ਵੀ ਇੱਥੋਂ ਤੁਹਾਨੂੰ ਜ਼ਿਆਦਾ ਪਤਾ ਲੱਗਣਾ ਵੀ ਆਹ ਵੇਖੋ ਐ ਕੰਢੇ ਤੇ ਪਏ ਆ ਨਾ ਕੰਟੇਨਰ। ਵੇਖਣ ਨੂੰ ਐ ਲੱਗਦਾ ਹੁੰਦਾ ਵੀ ਜਿਸ ਤਰ੍ਹਾਂ ਇਹ ਤੇ ਯਾਰ ਆਹ ਪਾਸੇ ਵਾਲੇ ਦੇ ਕੰਟੇਨਰ ਡਿੱਗ ਪੈਣੇ ਆ, ਪਰ ਇਹਨਾਂ ਦੇ ਵਿੱਚ ਨਾ ਲੌਕ ਲੱਗੇ ਹੁੰਦੇ ਆ। ਉਹ ਜਿਹੜੇ ਲੌਕ ਆ, ਸਾਰਾ ਸਿਸਟਮ ਆ ਨਾ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਵਿਖਾਊਂਗਾ ਵੀ ਉਹ ਕੀ ਹਿਸਾਬ ਹੁੰਦਾ, ਕਿਵੇਂ ਉਹ ਕੰਟੇਨਰ ਦੇ ਕਿਵੇਂ ਲੌਕ ਕਰਦੇ ਆ ਤੇ ਕਾਹਤੋਂ ਨਹੀਂ ਡਿੱਗਦੇ। ਉਹਨਾਂ ਦਾ ਬੜਾ ਵੱਡਾ ਕਾਰਨ ਹੁੰਦਾ, ਇਹਦੇ ਵਿੱਚ ਨਾ ਇੱਕ ਲੌਕ ਬਣਿਆ ਹੁੰਦਾ ਵਾ, ਉਹ ਲੌਕ ਲੱਗਦਾ ਇਹਨਾਂ ਨੁੱਕਰਾਂ ਦੇ ਵਿੱਚ, ਚੌਂ ਨੁੱਕਰਾਂ 'ਚ ਲੌਕ ਲੱਗ ਜਾਣਾ ਵਾ ਤੇ ਉਹਦੇ ਕਰਕੇ ਫਿਰ ਇਹ ਕੰਟੇਨਰ ਜਿੰਨਾ ਮਰਜ਼ੀ ਜਹਾਜ਼ ਹਿੱਲੀ ਜਾਵੇ ਤੇ ਨਹੀਂ ਡਿੱਗਦੇ। ਉਹਦੀ ਵੀਡੀਓ ਮੈਂ ਤੁਹਾਨੂੰ ਅਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਪਾਊਂਗਾ। ਤੁਸੀਂ ਆਪਣੇ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਤਾਂ ਕਰਕੇ ਤੁਹਾਨੂੰ ਹਰ ਤਰ੍ਹਾਂ ਦੀ ਸਮੁੰਦਰੀ ਜਹਾਜ਼ ਦੀ ਜਿਹੜੀ ਜਾਣਕਾਰੀ ਮਿਲਦੀ ਰਹੇ। ਅਮਰੀਕਾ ਦਾ ਝੰਡਾ ਤੁਸੀਂ ਇੱਕ ਵਾਰ ਝੂਲਦਾ ਵੇਖ ਲਓ। ਪੂਰੀ ਗੱਲਬਾਤ ਆਪਾਂ ਇਸ ਟਾਈਮ ਖਲੋਤੇ ਹਾਂ ਅਮਰੀਕਾ ਦੇ ਵਿੱਚ ਤੇ ਕੱਲ੍ਹ ਜੇ ਮੇਰਾ ਟਾਈਮ ਲੱਗਾ ਤੇ ਆਪਾਂ ਸ਼ਹਿਰ ਜਾਵਾਂਗੇ ਤੇ ਸ਼ਹਿਰ ਤੁਹਾਨੂੰ ਇੱਥੋਂ ਦਾ ਪੂਰਾ ਵਿਖਾਵਾਂਗੇ, ਉਹਦਾ ਵਲੌਗ ਬਣਾਵਾਂਗੇ। ਤੁਸੀਂ ਵੇਖਿਓ, ਫਿਰ ਆਪਣੀ ਰਾਏ ਦਿਓ, ਦੱਸਿਓ ਮੈਨੂੰ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਕਿਵੇਂ ਦਾ ਲੱਗਾ ਵੇਖ ਕੇ ਅਮਰੀਕਾ ਦਾ ਸ਼ਹਿਰ ਐਲ ਏ। ਇਹ ਜਿਹੜਾ ਏਰੀਆ ਨਾ, ਇਹ ਤੁਹਾਨੂੰ ਪੋਰਟ ਦਾ ਏਰੀਆ ਮੈਂ ਵਿਖਾਉਣ ਡਿਆ ਵਾਂ, ਮਸ਼ਹੂਰ ਹੈ ਇਸ ਤਰ੍ਹਾਂ ਵੈਸੇ ਲੌਂਗ ਬੀਚ ਤੇ ਆਹ ਏ ਪੀ ਐਮ ਟਰਮੀਨਲ। ਆਪਾਂ ਇਸ ਟਾਈਮ ਇੱਥੇ ਖਲੋਤੇ ਹਾਂ। ਅੱਛਾ, ਇੱਥੇ ਜ਼ੂਮ ਦੇ ਵਿੱਚ ਪਤਾ ਨਹੀਂ ਦਿਸਣਾ ਕਿ ਨਹੀਂ ਦਿਸਣਾ, ਜਿਹੜਾ ਬੜਾ ਮਸ਼ਹੂਰ ਜਹਾਜ਼ ਸੀ ਨਾ ਦੁਨੀਆ ਦਾ ਟਾਈਟੈਨਿਕ, ਉਹ ਜਿਹੜੀਆਂ ਲਾਲ ਲਾਲ ਫਨਲਾਂ ਦਿਸਣ ਦੀਆਂ ਨਾ, ਉਹ ਟਾਈਟੈਨਿਕ ਦਾ ਸਿਸਟਰ ਵੈਸਲ ਆ। ਮਤਲਬ ਵੀ ਉਹ ਨਾ ਟਾਈਟੈਨਿਕ ਚਾਰ ਜਹਾਜ਼ ਬਣੇ ਸੀ ਇੱਕੋ 'ਚ, ਮਤਲਬ ਚੌਂ ਇੱਕ ਕੰਪਨੀ ਨੇ ਚਾਰ ਜਹਾਜ਼ ਕਿ ਪੰਜ ਜਹਾਜ਼ ਇਸ ਤਰ੍ਹਾਂ ਬਣਾਏ ਸੀ, ਉਹਨਾਂ ਨੂੰ ਟਾਈਟੈਨਿਕ ਤੇ ਡੁੱਬ ਗਿਆ ਸੀ। ਤੇ ਪਰ ਉਹ ਜਿਹੜਾ ਜਹਾਜ਼ ਦਿਸਣ ਡਿਆ ਨਾ, ਉਹ ਸਰਵਿਸ ਕਰਦਾ ਰਿਹਾ ਤੇ ਬਾਅਦ ਵਿੱਚ ਰਿਟਾਇਰ ਕਰਕੇ ਤੇ ਉਹਦਾ ਮਿਊਜ਼ੀਅਮ ਬਣਾ ਤਾ ਇਹਨਾਂ ਨੇ ਤੇ ਉਹ ਉੱਥੇ ਖਲੋਤਾ ਵਾ। ਕਿਸੇ ਦਿਨ ਮੈਂ ਆਉਣ ਵਾਲੇ ਵਲੌਗਾਂ ਦੇ ਵਿੱਚ ਨਾ ਤੁਹਾਨੂੰ ਉਹ ਵੀ ਵਿਖਾਊਂਗਾ, ਠੀਕ ਆ, ਉਹ ਵੀ ਤੁਹਾਨੂੰ ਮੈਂ ਜ਼ਰੂਰ ਵਿਖਾਊਂਗਾ। ਐਲ ਏ ਸ਼ਹਿਰ ਦੀ ਤੁਹਾਨੂੰ ਇੱਕ ਇੱਕ ਚੀਜ਼ ਵਿਖਾ ਦੇਣੀ ਆ, ਕੋਈ ਛੱਡਣਾ ਨਹੀਂ ਤੁਹਾਨੂੰ। ਐਂ ਤੁਸੀਂ ਇਹ ਨਾ ਕਹੋ ਵੀ ਸਾਨੂੰ ਐਲ ਏ ਬਾਰੇ ਪਤਾ ਨਹੀਂਗਾ। ਹੁਣ ਤੁਹਾਨੂੰ ਅੰਮ੍ਰਿਤਸਰ ਨਾਲੋਂ ਜ਼ਿਆਦਾ ਨਾ ਐਲ ਏ ਦਾ ਪਤਾ ਲੱਗ ਜਾਣਾ ਚਾਹੀਦਾ, ਕਿਉਂਕਿ ਮੈਂ ਆਪ ਜਦੋਂ ਪਿੰਡ ਹੁੰਦਾ ਨਾ ਤੇ ਮੈਨੂੰ ਮਸਾਂ ਹੀ ਆ, ਤੁਸੀਂ ਯਕੀਨ ਮੰਨਿਓ ਵੀ ਮੈਂ ਪੰਜ ਸੱਤ ਵਾਰੀ ਅੰਮ੍ਰਿਤਸਰ ਜਾਂਦਾ ਹੋਊਂਗਾ, ਪਰ ਐਲ ਏ ਆ ਦੋ ਹਜ਼ਾਰ ਪੱਚੀ ਦੇ ਵਿੱਚ ਨਾ ਮੈਂ ਲਾ ਲਓ ਵੀ ਸੱਤ ਅੱਠ ਛੇ ਵਾਰੀ ਮੈਂ ਛੇ ਵਾਰੀ ਐਲ ਏ ਪੰਜ ਛੇ ਵਾਰੀ ਆ ਗਿਆ ਵਾਂ। ਤੇ ਸਾਡਾ ਗੇੜਾ ਅਮਰੀਕਾ ਦੇ ਹੋਰ ਵੀ ਕਈ ਸ਼ਹਿਰਾਂ ਦੇ ਵਿੱਚ ਵੱਜਦਾ ਰਹਿੰਦਾ, ਜਿਸ ਤਰ੍ਹਾਂ ਮੈਂ ਮਿਆਮੀ ਵੀ ਗਿਆ ਵਾਂ, ਨਿਊ ਔਰਲੈਂਸ, ਹਿਊਸਟਨ, ਈਸਟ ਕੋਸਟ ਤੇ ਅਸੀਂ ਬੜਾ ਘੁੰਮਦੇ ਰਹੇ ਹਾਂ। ਹੋਰ ਵੀ ਕੰਟਰੀਆਂ 'ਚ ਇਸ ਤਰ੍ਹਾਂ ਹੀ ਜਾਂਦੇ ਰਹੀਦਾ ਵਾ। ਬਸ ਵੀਡੀਓ ਤੇ ਮੈਂ ਹੁਣ ਤੁਹਾਡੇ ਕਰਕੇ ਹੁਣ ਹੀ ਪਾਉਣ ਲੱਗਾ ਵਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਆਪਣੀ ਵੀਡੀਓ ਨੂੰ ਪਿਆਰ ਦਿੱਤਾ ਵਾ। ਇਹ ਤੇ ਚਲੋ ਤੁਹਾਡੇ ਵੀਰਾਂ ਭਰਾਵਾਂ ਦਾ ਪਿਆਰ ਹੀ ਆ ਜਿਹੜਾ ਇੰਨਾ ਜ਼ਿਆਦਾ ਆਪਾਂ ਨੂੰ ਫਿਰ ਮੈਨੂੰ ਉਤਸ਼ਾਹ ਮਿਲਦਾ ਜਦੋਂ ਤੁਸੀਂ ਵੀਡੀਓ ਨੂੰ ਪਸੰਦ ਕਰਦੇ ਜੇ, ਮੈਨੂੰ ਵਧੀਆ ਲੱਗਦਾ ਫਿਰ।
ਚਲੋ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕੰਟੇਨਰ ਲੋਡ ਹੋਣ ਦੀ। ਆਹ ਤੁਸੀਂ ਚੈੱਕ ਕਰੋ ਹੁਣ, ਪਹਿਲੋਂ ਤਾਂ ਇੱਧਰ ਝਾਤੀ ਮਾਰੋ, ਆਹ ਵਾ ਸਾਰੀ ਯਾਰਡ, ਜਿੰਨਾ ਵੀ ਕੰਟੇਨਰ ਸਮਾਨ ਜਿਹੜਾ ਬਾਹਰੋਂ ਕੰਟੇਨਰ ਜਿਹੜੇ ਲੋਡ ਹੋਣ ਵਾਸਤੇ ਆਉਣੇ ਆ ਤੇ ਜਿਹੜੇ ਇੱਥੇ ਲੱਗਣੇ ਆ, ਉਹ ਸਾਰੇ ਪਹਿਲੋਂ ਇੱਥੇ ਆ ਕੇ ਜਮ੍ਹਾਂ ਹੁੰਦੇ ਆ ਕੰਟੇਨਰ, ਠੀਕ ਆ। ਇੱਥੇ ਜਦੋਂ ਜਮ੍ਹਾਂ ਹੋ ਗਏ, ਇੱਕ ਵਾਰ ਜਮ੍ਹਾਂ ਹੋ ਗਏ ਹਨਾ, ਉੱਥੋਂ ਫਿਰ ਜਿਹੜੀਆਂ ਆਹ ਮਸ਼ੀਨਾਂ ਦਿਸਣ ਦੀਆਂ ਨਾ, ਇਹਨਾਂ ਨੇ ਕੰਟੇਨਰ ਉੱਥੋਂ ਚੁੱਕ ਕੇ ਲਿਆਉਣਾ ਵਾ ਤੇ ਲਿਆ ਕੇ ਤੇ ਜਿਹੜੀਆਂ ਆਹ ਲਾਈਨਾਂ ਦਿਸੀਆਂ ਦਿਸਣ ਦੀਆਂ ਨਾ, ਪੰਜ ਚਾਰ ਤਿੰਨ ਦੋ ਇੱਕ, ਇੱਥੇ ਲਿਆ ਕੇ ਨਾ ਰੱਖੀ ਜਾਣੇ ਆ। ਇੱਥੋਂ ਫਿਰ ਆਵੇ ਆਹ ਜਿਹੜੀਆਂ ਕਰੇਨਾਂ ਚੱਲਣ ਦੀਆਂ ਨਾ, ਇਹਨਾਂ ਨੇ ਜਹਾਜ਼ ਦੇ ਉੱਤੇ ਕੰਟੇਨਰ ਲਾਹ ਲਾਹ ਰੱਖੀ ਜਾਣੇ ਆ। ਹੁਣ ਇਸ ਟਾਈਮ ਆਪਣੇ ਜਹਾਜ਼ ਦੇ ਉੱਤੋਂ ਕੰਟੇਨਰ ਲਹਿਣ ਡਏ ਆ ਤੇ ਆਹ ਜਿਹੜੀ ਕਰੇਨ ਚੱਲਣ ਦੀ ਨਾ, ਇਹਦਾ ਕੰਮ ਆ ਕਿ ਇਹਨੇ ਕੰਟੇਨਰ ਨੂੰ ਚੁੱਕਣਾ ਵਾ ਤੇ ਚੁੱਕ ਕੇ ਥੱਲੇ ਰੱਖ ਦੇਣਾ ਵਾ। ਜਦੋਂ ਚੁੱਕ ਕੇ ਥੱਲੇ ਰੱਖਤਾ ਤੇ ਫਿਰ ਜਿਹੜੇ ਆਹ ਰੋਬੋਟ ਤੁਸੀਂ ਚੱਲਦੇ ਵੇਖਣ ਡਏ ਜੇ, ਜਿਹੜੀਆਂ ਮਸ਼ੀਨਾਂ ਚੱਲਦੀਆਂ ਤੁਸੀਂ ਵੇਖਣ ਡਏ ਜੇ, ਇਹਨਾਂ ਨੇ ਇੱਥੋਂ ਚੁੱਕ ਕੇ ਤੇ ਲਿਜਾ ਕੇ ਉਹ ਤੇ ਪਿੱਛੇ ਲਾਈਨਾਂ ਦੇ ਵਿੱਚ ਲਾ ਦੇਣੇ ਆ। ਉੱਥੋਂ ਫਿਰ ਆਪਣੇ ਟਰੱਕਾਂ ਵਾਲੇ ਵੀਰ ਜਿਹੜੇ ਅਮਰੀਕਾ 'ਚ ਟਰੱਕ ਚਲਾਉਂਦੇ ਆ, ਬੜੇ ਹਾਰਡ ਵਰਕਰ ਹਨਾ, ਇੰਨੀ ਮਿਹਨਤ ਦਾ ਕੰਮ ਕਰਦੇ ਆ, ਉਹਨਾਂ ਨੇ ਇਹ ਟਰੱਕ ਟਰੱਕਾਂ ਦੇ ਵਿੱਚ ਲੋਡ ਇੱਥੋਂ ਚੁੱਕ ਕੇ ਸਮਾਨ ਤੇ ਫਿਰ ਇਹ ਅਮਰੀਕਾ ਦੇਸ਼ ਦੇ ਕੋਨੇ-ਕੋਨੇ ਤੱਕ ਪਹੁੰਚਾ ਦੇਣਾ, ਜਿੱਥੋਂ ਤੱਕ ਸਮੁੰਦਰੀ ਜਹਾਜ਼ ਨਹੀਂ ਪਹੁੰਚ ਸਕਦਾ, ਕਿਉਂਕਿ ਸਮੁੰਦਰੀ ਜਹਾਜ਼ ਦੀ ਇੱਕ ਹੱਦ ਆ ਨਾ, ਉਹਨੇ ਤੇ ਕਿਨਾਰੇ ਤੇ ਆ ਕੇ ਤੇ ਬਾਅਦ ਰੁਕ ਜਾਣਾ ਵਾ। ਉਹ ਤੋਂ ਅੱਗੇ ਜਿਹੜਾ ਸਮਾਨ ਡਿਲੀਵਰ ਹੋਣਾ, ਉਹ ਟ੍ਰੇਨਾਂ ਰਾਹੀਂ ਤੇ ਟਰੱਕਾਂ ਰਾਹੀਂ ਡਿਲੀਵਰ ਹੋਣਾ। ਟ੍ਰੇਨ ਵੀ ਤੁਹਾਨੂੰ ਮੈਂ ਖਲੋਤੀ ਵਿਖਾ ਦਿੰਦਾ ਇੱਥੇ, ਇੱਥੋਂ ਟ੍ਰੇਨ ਵੀ ਦਿਸਣ ਡਈ ਏ, ਉਹ ਜਿਹੜੀ ਦਿਸਣ ਡਈ ਜੇ ਲਾਈਨ ਦੇ ਵਿੱਚ, ਉਹ ਚੱਲਣ ਡਈ, ਉਹ ਟ੍ਰੇਨ ਚੱਲਣ ਡਈ ਜੇ ਪਰਲੇ ਬੰਨੇ, ਤੇ ਟਰੱਕ ਵੀ ਜਾਂਦੇ ਤੁਹਾਨੂੰ ਦਿਸ ਜਾਣੇ ਆ। ਉਹ ਵੀ ਲਾਲ ਜਿਹਾ ਟਰੱਕ ਜਾਣ ਡਿਆ, ਉਹ ਵੀ ਚਿੱਟਾ ਟਰੱਕ ਜਾਣ ਡਿਆ ਮਗਰ ਮਗਰ ਹਨਾ, ਤੇ ਉਹ ਪਰਲੇ ਬੰਨੇ ਨਾਲ ਨਾਲ ਨਾ ਉਹ ਵੀ ਮੂਵ ਹੋਣ ਡਈ, ਟ੍ਰੇਨ ਵੀ ਮੂਵ ਹੋਣ ਡਈ ਆ। ਤੇ ਕੰਟੇਨਰ ਟ੍ਰੇਨਾਂ ਦੇ ਵਿੱਚ ਵੀ ਜਾਣ ਡਏ ਆ ਤੇ ਟਰੱਕਾਂ ਦੇ ਵਿੱਚ ਵੀ ਜਾਣ ਡਏ ਆ। ਪੂਰਾ ਹਾਈ ਲੈਵਲ ਤੇ ਕੰਮ ਚੱਲਣ ਡਿਆ ਵਾ। ਆਹ ਵੇਖੋ, ਇਸ ਤਰ੍ਹਾਂ ਕੁਛ ਨਾ ਕੰਟੇਨਰ ਲਹਿੰਦੇ ਜਹਾਜ਼ ਦੇ ਉੱਤੋਂ। ਆਹ ਵੇ, ਆਹ ਚੁੱਕ ਕੇ ਲੈ ਗਈ ਨਾ ਕਰੇਨ, ਇਹਨੇ ਚੁੱਕ ਕੇ ਲਾ- ਜਾ ਕੇ ਤੇ ਥੱਲੇ ਆਵੇ ਲਾਈਨ ਦੇ ਵਿੱਚ, ਜਿੱਥੇ ਇੱਕ ਦੋ ਤਿੰਨ ਚਾਰ ਨੰਬਰ ਲਿਖਿਆ ਨਾ, ਇੱਥੇ ਰੱਖ ਦੇਣਾ, ਠੀਕ ਆ। ਤੇ ਇੱਥੋਂ ਫਿਰ ਆਵੇ ਆਹ ਜਿਹੜੀਆਂ ਮਸ਼ੀਨਾਂ ਚੱਲਣ ਦੀਆਂ, ਇਹਨਾਂ ਨੇ ਚੁੱਕ ਕੇ ਲਿਜਾ ਕੇ ਤੇ ਉਹ ਪਰੇ ਲਾ ਦੇਣਾ ਵਾ, ਠੀਕ ਹੈ। ਅੱਛਾ ਯਾਰ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਇੱਥੇ ਕਵਾਂ ਵੀ ਆਪਣੇ ਵੀਰ ਨਾ ਉਹ ਬੜਾ ਪੁੱਛਦੇ ਮੈਨੂੰ। ਹਾਂਜੀ, ਮੇਰੀ ਵੀਡੀਓ ਵੇਖਦਿਆਂ ਵੇਖਦਿਆਂ ਤੁਹਾਡੇ ਨਾ ਮਨ ਦੇ ਵਿੱਚ ਇਹ ਖਿਆਲ ਆਉਣਾ ਵਾ ਵੀ ਸਾਨੂੰ ਵੀ, ਅਸੀਂ ਵੀ ਨੌਕਰੀ ਕਰਨੀ ਏ। ਮੇਰੀ ਵੀਡੀਓ ਦੇ ਥੱਲੇ ਮੈਂ ਜ਼ਿਆਦਾਤਰ ਜਿਹੜੇ ਕਮੈਂਟ ਵੇਖਦਾ ਨਾ, ਉਹ ਇਹੋ ਹੀ ਲਿਖੇ ਹੁੰਦੇ ਆ ਵੀ ਵੀਰ ਸਾਨੂੰ ਜੌਬ ਬਾਰੇ ਦੱਸ ਵੀ ਇਹ ਜੌਬ ਮਿਲਦੀ ਕਿਵੇਂ ਆ, ਮਰਚੈਂਟ ਨੇਵੀ ਦੇ ਵਿੱਚ ਭਰਤੀ ਕਿਵੇਂ ਹੋਈਦਾ ਵਾ। ਤੇ ਉਹਦੇ ਬਾਰੇ ਮੈਂ ਤੁਹਾਨੂੰ ਇਹ ਦੱਸਾਂ ਵੀ ਮੈਨੂੰ ਪਤਾ ਸੀ ਇਹ ਕੁਐਸਚਨ ਆਉਣੇ ਆ, ਸਵਾਲ ਜ਼ਰੂਰ ਆਉਣੇ ਆ, ਤੇ ਮੈਂ ਉਹਦੀਆਂ ਜਿਹੜੀਆਂ ਵੀਡੀਓ ਆ ਨਾ, ਉਹ ਸਾਰੀਆਂ ਬਣਾ ਕੇ ਪਹਿਲੋਂ ਹੀ ਆਪਣੇ ਚੈਨਲ ਤੇ ਪਾਤੀਆਂ ਵਾ। ਜੌਬ ਕਿਵੇਂ ਮਿਲਣੀ ਆ, ਕੋਰਸ ਕਿੱਥੋਂ ਕਰਨਾ ਵਾ, ਉਹਦੀ ਫੀਸ ਕਿੰਨੀ ਆ, ਕਿਵੇਂ ਦਾ ਸਾਰਾ, ਕਿੰਨੀ ਪੜ੍ਹਾਈ ਚਾਹੀਦੀ ਆ, ਉਹਦੇ ਰਿਲੇਟਡ ਨਾ ਮੈਂ ਸਾਰੀਆਂ ਵੀਡੀਓ ਬਣਾ ਕੇ ਪਹਿਲੋਂ ਹੀ ਆਪਣੇ ਚੈਨਲ ਤੇ ਪਾਈਆਂ ਵਾ। ਉਹ ਤੁਸੀਂ ਜਦੋਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਜਾਂ ਫਿਰ ਮੇਰਾ ਚੈਨਲ ਐ ਖੋਲ੍ਹ ਕੇ ਵੇਖੋਗੇ ਨਾ, ਤੇ ਉਹਦੇ ਵਿੱਚ ਜਿਹੜੀਆਂ ਪਹਿਲੀ, ਦੂਸਰੀ, ਤੀਸਰੀ, ਚੌਥੀ ਵੀਡੀਓ ਆ ਨਾ, ਉਹ ਸਾਰੀਆਂ ਇਸੇ ਮੁੱਦੇ ਤੇ ਮੈਂ ਬਣਾਈਆਂ ਵਾ, ਠੀਕ ਆ। ਕਿਉਂਕਿ ਹੁਣ ਵੇਖੋ, ਤੁਸੀਂ ਕਮੈਂਟ ਕਰ ਦੇਣਾ ਥੱਲੇ ਵੀ ਸਾਨੂੰ ਜੌਬ ਦਾ ਦੱਸ, ਤੇ ਹੁਣ ਇੱਕ ਲਾਈਨ ਦੇ ਵਿੱਚ ਤੇ ਉਹ ਦੱਸਿਆ ਨਹੀਂ ਜਾ ਸਕਦਾ ਲਿਖ ਕੇ ਵੀ ਹਾਂ ਆ ਇਦਾਂ ਕਰ ਲਓ ਤੇ ਤੁਹਾਨੂੰ ਜੌਬ ਮਿਲ ਜੂਗੀ। ਇਹ ਬੜਾ ਲੰਮਾ ਚੌੜਾ ਪ੍ਰੋਸੈਸ ਆ, ਬੜਾ ਟਾਈਮ ਲੱਗਦਾ ਵਾ, ਕਈ ਸਾਲ ਗਾਲਣੇ ਪੈਂਦੇ ਆ, ਫਿਰ ਜਾ ਕੇ ਬੰਦਾ ਵਧੀਆ ਕੰਪਨੀ ਦੇ ਵਿੱਚ ਵਧੀਆ ਜਗ੍ਹਾ ਤੇ ਸੈੱਟ ਹੁੰਦਾ ਵਾ।
ਇਹ ਜੋਬ ਇਦਾਂ ਨਹੀਂ ਗੀ ਕਿ ਆਪਾਂ ਸੁੱਤੇ ਉੱਠ ਕੇ ਆਏ ਤੇ ਕਦੋਂ ਦੋ ਚੌਂ ਦਿਨਾਂ ਦਾ, ਪੰਜਾਂ ਸੱਤਾਂ ਦਿਨਾਂ ਦਾ ਕੋਰਸ ਕਰ ਲਿਆ ਤੇ ਉੱਥੋਂ ਬਾਅਦ ਸਿੱਧਾ ਹੀ ਚਲੋ ਜੀ ਵਾਹਿਗੁਰੂ ਕਹਿ ਕੇ ਜਹਾਜ਼ ਤੇ ਆ ਗਏ ਤੇ ਚਲੋ ਜੀ ਇਸ ਤਰ੍ਹਾਂ ਖਾਤੇ 'ਚ ਪੈਸੇ ਆਉਣ ਲੱਗ ਪਏ, ਤਨਖਾਹ ਆਉਣ ਲੱਗ ਪਈ, ਠੀਕ ਆ। ਉਹ ਕੰਮ ਨਹੀਂ ਹੁੰਦਾ। ਇੱਥੋਂ ਤੱਕ ਪਹੁੰਚਣ ਵਾਸਤੇ ਮਿਹਨਤ ਲੱਗਦੀ ਆ, ਬਾਕੀ ਰੱਬ ਦੀ ਜਿਹੜੀ ਕਿਰਪਾ ਵਾ ਉਹ ਵੀ ਹੋਣੀ ਬੜੀ ਜ਼ਰੂਰੀ ਆ। ਕਿਸਮਤ ਕਿਸਮਤ ਤੋਂ ਬਗੈਰ ਬੰਦਾ ਇੱਥੋਂ ਤੱਕ ਨਹੀਂ ਪਹੁੰਚਦਾ। ਪਰ ਹਾਂ, ਮੈਂ ਉਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਵਾ ਇੱਕ ਰਸਤਾ, ਉਹ ਮੈਂ ਤੁਹਾਨੂੰ ਜ਼ਰੂਰ ਦੱਸ ਸਕਦਾ ਵਾਂ ਕਿ ਕਿਵੇਂ ਆਪਾਂ ਮਰਚੈਂਟ ਨੇਵੀ ਦੇ ਵਿੱਚ ਆ ਸਕਦੇ ਹਾਂ। ਤੇ ਉਹਦੀ ਵੀਡੀਓ ਮੈਂ ਪਹਿਲਾਂ ਹੀ ਆਪਣੇ ਚੈਨਲ ਤੇ ਬਣਾ ਕੇ ਪਾਈ ਆ, ਉਹ ਤੁਸੀਂ ਜ਼ਰੂਰ ਉਹਦੇ ਤੇ ਵੇਖੋ, ਤੁਹਾਨੂੰ ਉਹ ਤੋਂ ਕੁਛ ਨਾ ਕੁਛ ਪਤਾ ਲੱਗੂਗਾ। ਜੇ ਉਹਦੇ 'ਚ ਕੋਈ ਨਹੀਂ ਗੱਲ ਤੁਹਾਨੂੰ ਸਮਝ ਆਉਂਦੀ ਹਨਾ, ਫਿਰ ਤੁਸੀਂ ਥੱਲੇ ਕਮੈਂਟ ਕਰੋ ਉਹ ਵੀਡੀਓ ਦੇ ਥੱਲੇ ਵੀ ਹਾਂ ਵੀ ਸਾਨੂੰ ਵੀਰ ਇੱਥੋਂ ਆਹ ਗੱਲ ਸਮਝ ਨਹੀਂ ਆਈ, ਫਿਰ ਆਪਾਂ ਉਹਦੇ ਤੇ ਨਵੀਂ ਵੀਡੀਓ ਵੀ ਬਣਾ ਦਾਂਗੇ। ਬਾਕੀ ਜਿੱਥੋਂ ਤੱਕ ਮੇਰੇ ਤੋਂ ਕਵਰ ਹੋ ਸਕਦਾ ਸੀ, ਮੈਂ ਮੈਕਸੀਮਮ ਸਾਰੇ ਮੁੱਦੇ ਉਹਦੇ 'ਚ ਕਵਰ ਕੀਤੇ ਆ, ਤੁਸੀਂ ਉਹ ਵੀਡੀਓ ਜ਼ਰੂਰ ਵੇਖੋ। ਜਿਹੜੇ ਵੀਰ ਇਹ ਕਮੈਂਟ ਕਰਨ ਲੱਗੇ ਆ ਇਹ ਵੀਡੀਓ ਥੱਲੇ ਨੌਕਰੀ ਕਿਵੇਂ ਮਿਲਦੀ ਆ, ਉਹ ਇਹ ਕਮੈਂਟ ਨਾ ਕਰਨ, ਉਹ ਪਹਿਲਾਂ ਵੀਡੀਓ ਵੇਖ ਲੈਣ। ਜੇ ਨਹੀਂ ਕੋਈ ਗੱਲ ਸਮਝ ਆਉਂਦੀ ਫਿਰ ਕਮੈਂਟ ਕਰਨ, ਫਿਰ ਉਹਦੇ ਥੱਲੇ ਕਰਨ, ਫਿਰ ਮੈਂ ਉਹਦਾ ਜਵਾਬ ਜ਼ਰੂਰ ਦਊਂਗਾ। ਤੁਹਾਡੇ ਵਾਸਤੇ ਵੀਡੀਓ ਬਣਾਉਣਾ ਮੈਂ ਆਪਣਾ ਇੱਕ ਫਰਜ਼ ਸਮਝਦਾ ਵਾਂ ਤੇ ਨਾਲੇ ਮੈਨੂੰ ਵਧੀਆ ਵੀ ਲੱਗਦਾ ਵਾ ਕਿ ਚਲੋ ਆਪਣੇ ਪੰਜਾਬੀ ਭਰਾਵਾਂ ਤੱਕ ਆਪਾਂ ਇੱਕ ਇਹੋ ਜਿਹੀ ਜਾਣਕਾਰੀ ਲੈ ਕੇ ਆਈਏ ਕਿ ਜਿਹੜੀ ਉਹ ਚੀਜ਼ ਉਹਨਾਂ ਨੇ ਨਹੀਂ ਵੇਖੀ ਹੋਵੇ ਜਾਂ ਘੱਟ ਵੇਖੀ ਹੋਵੇ ਹਨਾ। ਇਹ ਜਿੱਦਾਂ ਹੁਣ ਸਮੁੰਦਰ ਦੀ ਦੁਨੀਆ ਹੈ ਨਾ, ਇਹਦੇ ਬਾਰੇ ਕੋਈ ਬਹੁਤੀ ਜ਼ਿਆਦਾ ਨੌਲੇਜ ਲੋਕਾਂ ਨੂੰ ਹੈ ਨਹੀਂ ਗੀ। ਬੜੀਆਂ ਉੱਦਾਂ ਹੀ ਗੱਲਾਂ ਚੱਲਦੀਆਂ ਵਾ ਲੋਕਾਂ ਦੇ ਮਨਾਂ ਦੇ ਵਿੱਚ, ਸਮੁੰਦਰੀ ਜਹਾਜ਼ ਐਂ ਹੁੰਦਾ ਵਾ, ਸਮੁੰਦਰੀ ਜਹਾਜ਼ ਜਿਉਂ ਹੁੰਦਾ ਵਾ। ਪਰ ਹੁਣ ਤੁਸੀਂ ਮੇਰੀਆਂ ਵੀਡੀਓ ਵੇਖਣੀਆਂ ਸਟਾਰਟ ਕੀਤੀਆਂ ਨਾ, ਤੇ ਤੁਹਾਨੂੰ ਆਪਾਂ ਸਮੁੰਦਰੀ ਜਹਾਜ਼ ਦੇ ਬਾਰੇ ਕੱਲੀ ਕੱਲੀ ਚੀਜ਼ ਦੱਸਾਂਗੇ, ਠੀਕ ਹੈ। ਕੱਲੀ ਕੱਲੀ ਚੀਜ਼ ਆਪਾਂ ਵਲੌਗ ਪਾਉਂਦੇ ਰਹਿਣਾ ਵਾ ਬੈਕ ਟੂ ਬੈਕ ਤੁਹਾਡੇ ਵਾਸਤੇ, ਵਲੌਗ ਆਪਣੇ ਆਉਂਦੇ ਰਹਿਣਗੇ ਤੇ ਤੁਸੀਂ ਆਪਣਾ ਪਿਆਰ ਇਦਾਂ ਹੀ ਬਣਾਈ ਰੱਖਿਓ। ਹੁਣ ਆਹ ਵੀਡੀਓ ਤਾਂ ਆਪਾਂ ਇੱਥੇ ਸਟਾਪ ਕਰ ਦਿੰਨੇ ਆ। ਕੱਲ ਜਾਂ ਪਰਸੋਂ ਤੱਕ ਮੈਂ ਸ਼ਹਿਰ ਜਾਊਂਗਾ ਐਲ ਏ, ਆਪਾਂ ਘੁੰਮਣ ਜਾਵਾਂਗੇ ਉੱਥੇ, ਤੁਹਾਨੂੰ ਫਿਰ ਉੱਥੋਂ ਦਾ ਪੂਰਾ ਸੀਨ ਵਿਖਾਵਾਂਗੇ ਕਿ ਸ਼ਹਿਰ ਦੇ ਵਿੱਚ ਕੀ ਹੈਗਾ ਕੀ ਨਹੀਂ, ਇੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਵੇਖਣ ਵਾਲੀਆਂ ਵਾ। ਤੇ ਬਾਕੀ ਆਪਣੇ ਇੱਕ ਦੋ ਵੀਰ ਇੱਥੇ ਮੈਨੂੰ ਪਿਛਲੀ ਵਾਰੀ ਵੀ ਮਿਲੇ ਸੀ, ਐਤਕੀ ਵੀ ਹੋ ਸਕਦਾ ਮਿਲਣ, ਉਹਨਾਂ ਨੂੰ ਵੀ ਆਪਾਂ ਮਿਲਾਂਗੇ, ਠੀਕ ਹੈ। ਤੇ ਆਹ ਹੁਣ ਮੈਂ ਇਸ ਟਾਈਮ ਬ੍ਰਿਜ ਤੇ ਤੁਰਿਆ ਫਿਰਦਾ, ਇਹਦੇ ਅੰਦਰ ਦਾ ਸੀਨ ਮੈਂ ਤੁਹਾਨੂੰ ਪਿਛਲੀਆਂ ਵੀਡੀਓ 'ਚ ਵਿਖਾਤਾ ਸੀ। ਇਸ ਟਾਈਮ ਇੱਥੋਂ ਜਹਾਜ਼ ਚੱਲਦਾ ਵਾ, ਜਿਹੜਾ ਤੁਸੀਂ ਸਿਸਟਮ ਵੇਖਣ ਦਾ ਜੇ ਨਾ, ਇਹਦੀ ਵੀਡੀਓ ਵੀ ਮੈਂ ਪਾਤੀ ਪੂਰੀ, ਆਪਣੀ ਅਕਮੋਡੇਸ਼ਨ ਜਿਹੜੀ ਰਿਹਾਇਸ਼ ਆ ਪੂਰੀ, ਉਹ ਕਿਵੇਂ ਦਾ ਜਹਾਜ਼ ਵੇਖਣ ਨੂੰ ਲੱਗਦਾ ਕਿਵੇਂ ਦਾ ਨਹੀਂ, ਬਹੁਤਿਆਂ ਨੇ ਤੇ ਵੇਖ ਲਈ ਹੋਣੀ ਆ, ਉਹ ਵੀ ਵੇਖ ਲਓ ਵੀਡੀਓ। ਆ ਸਾਰੀ ਰਿਹਾਇਸ਼ ਬਾਰੇ ਮੈਂ ਤੁਹਾਨੂੰ ਉਹਦੇ 'ਚ ਵਿਖਾਤਾ ਵਾ ਕਿਵੇਂ ਦਾ ਹਿਸਾਬ ਹੁੰਦਾ ਕਿਵੇਂ ਦਾ ਨਹੀਂ, ਠੀਕ ਹੈ। ਤੇ ਆਹ ਹੁਣ ਆਪਾਂ ਵੀਡੀਓ ਉੱਥੇ ਸਟਾਪ ਕਰ ਦਈਏ ਤੇ ਇੱਕ ਵਾਰੀ ਜਾਂਦੀ ਵਾਰ ਦੀ ਤੁਸੀਂ ਨਿਗਾਹ ਫੇਰ ਮਾਰ ਲਓ ਵੀ ਜਿਹੜਾ ਐਲ ਏ ਸ਼ਹਿਰ ਆ ਉਹ ਕਿਵੇਂ ਦਾ ਲੱਗਦਾ ਵਾ। ਤੇ ਫਿਰ ਨਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ, ਤੇ ਮੈਂ ਫਿਰ ਹੋਰ ਕੋਸ਼ਿਸ਼ ਕਰੂੰਗਾ ਤੁਹਾਡੇ ਵਾਸਤੇ ਨਵਾਂ ਵਲੌਗ ਲੈ ਕੇ ਆਵਾਂ। ਅੱਜ ਤੁਹਾਨੂੰ ਜਹਾਜ਼ 'ਚ ਤੇਲ ਪੈਂਦਾ ਵੇਖ ਵਿਖਾਤਾ ਜੇ, ਠੀਕ ਆ। ਆਹ ਵੇਖ ਲਓ, ਇੱਕ ਵਾਰ ਫੇਰ ਵੇਖ ਲਓ ਜਹਾਜ਼ 'ਚ ਤੇਲ ਪੈਣ ਦਿਆ। ਇਹ ਨਾਲ ਇਹ ਵੀ ਕਮੈਂਟ ਕਰਕੇ ਦੱਸਿਓ ਵੀ ਕਿੰਨੇ ਦਾ ਪਿਆ ਤੇਲ। ਚਾਰ ਹਜ਼ਾਰ ਟਨ ਪਿਆ ਜੇ ਤੇ ਸੱਤ ਸੌ ਪੰਤਾਲੀ ਡਾਲਰਾਂ ਦਾ ਇੱਕ ਟਨ ਆ। ਤੇ ਇਹਦੇ ਪਹਿਲਾਂ ਕੀਮਤ ਦੱਸੋ ਤੁਸੀਂ ਕਮੈਂਟ ਕਰਕੇ ਵੀ ਕਿੰਨੇ ਦਾ ਅੱਜ ਤੇਲ ਆਪਣੇ ਜਹਾਜ਼ 'ਚ ਪੈਣ ਦਿਆ ਵਾ। ਤੇ ਦੂਸਰੀ ਗੱਲ ਵੀ ਸੌ ਟਨ ਇੱਕ ਦਿਨ ਦੀ ਕੰਜਪਸ਼ਨ ਆ ਤੇ ਕਿੰਨੇ ਦਿਨ ਜਹਾਜ਼ ਚੱਲੂਗਾ ਆਪਣਾ ਇੰਨੇ ਤੇਲ ਨਾਲ। ਇਹ ਦੋ ਕਮੈਂਟ ਤੁਸੀਂ ਜ਼ਰੂਰ ਕਰਕੇ ਦੱਸਣੇ ਆ, ਠੀਕ ਹੈ, ਵੀਡੀਓ ਥੱਲੇ ਮੈਂ ਪੜ੍ਹਨੇ ਜੇ ਤੁਹਾਡੇ ਕਮੈਂਟ ਹੁਣ। ਤੇ ਆਹ ਤੁਸੀਂ ਹੁਣ ਜਾਂਦੀ ਵਾਰ ਦੀ ਇੱਕ ਠੀਕ ਨਿਗਾਹ ਮਾਰ ਲਓ ਸ਼ਹਿਰ ਦੀ, ਕੁਛ ਐਦਾਂ ਦਾ ਜਿਹੜਾ ਐਲ ਏ ਸ਼ਹਿਰ ਆ, ਐਦਾਂ ਦਾ ਕੁਛ ਐਲ ਏ ਸ਼ਹਿਰ ਵੇਖਣ ਨੂੰ ਮਿਲਦਾ ਵਾ। ਇਹ ਸਾਰਾ ਰਿਹਾਇਸ਼ੀ ਇਲਾਕਾ ਐਲ ਏ ਦਾ।
ਤੇ ਰੱਬ ਤੁਹਾਡਾ ਭਲਾ ਕਰੇ। ਤੇ ਆਹ ਅਮਰੀਕਾ ਦੀ ਜੇਲ੍ਹ ਮੇਨ। ਹੁਣ ਤੁਹਾਨੂੰ ਕੋਈ ਪੁੱਛੇ ਨਾ ਵੀ ਅਮਰੀਕਾ ਦੀ ਜੇਲ੍ਹ ਵੇਖੀ ਜੇ ਐਲਏ ਸ਼ਹਿਰ ਦੀ, ਤੇ ਤੁਸੀਂ ਇਹੋ ਕਹਿਣਾ ਵੀ ਹਾਂਜੀ ਵੇਖੀ ਹੈ, ਠੀਕ ਆ। ਤੇ ਹੁਣ ਚਲੋ ਆਪਾਂ ਇਹ ਵੀਡੀਓ ਇੱਥੇ ਸਟਾਪ ਕਰ ਦਈਏ ਤੇ ਮੈਂ ਵੀ ਜਾਵਾਂ, ਮੇਰਾ ਵੀ ਡਿਊਟੀ ਦਾ ਟਾਈਮ ਹੋ ਗਿਆ ਵਾ। ਚਾਰ ਵਜੇ ਮੇਰੀ ਡਿਊਟੀ ਸਟਾਰਟ ਹੋ ਜਾਣੀ ਆ, ਫਿਰ ਮੈਂ ਵੀ ਡਿਊਟੀ ਕਰਾਂ ਜਾ ਕੇ ਆਪਣੀ, ਤੇ ਡਿਊਟੀ ਤੋਂ ਵਿਹਲੇ ਹੋ ਕੇ ਫਿਰ ਆਪਾਂ ਜਾਵਾਂਗੇ ਅਮਰੀਕਾ ਤੇ ਤੁਹਾਨੂੰ ਵਿਖਾਵਾਂਗੇ ਅਮਰੀਕਾ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ। ਆਪਣੀ ਵੀਡੀਓ ਨੂੰ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਲਵ you all, bye ਜੀ, ਸਤਿ ਸ੍ਰੀ ਅਕਾਲ।